ਬੰਦੇ ਨੂੰ ਮਾਰਨ ਲੱਗਿਆ ਮਿੰਟ ਲਾਉਂਦੇ ਨੇ ਪੰਜਾਬ ਦੇ ਅੰਦਰ। ਜਦੋਂ ਤੁਸੀਂ ਕਤਲ ਕਰਾਏ ਨੇ, ਤੁਸੀਂ ਇੰਨੀ ਤਬਾਹੀ ਮਚਾਈ ਹੈ ਪੰਜਾਬ ਦੇ ਅੰਦਰ, ਤੇ ਅੱਜ ਲੋਕਾਂ ਨੂੰ ਗੁੱਸਾ, ਲੋਕਾਂ ਦੇ ਮਨ 'ਚ ਇੱਕੋ ਕਿ ਇਹਨਾਂ ਨੂੰ ਸਿਆਸਤ ਦੇ ਵਿੱਚੋਂ ਖਤਮ ਕਰ ਦੇਣਾ ਚਾਹੀਦਾ ਸੀ।
ਕਈ ਤਾਂ ਅਕਾਲੀ ਦਲ ਨਾਲ ਖੜ ਕੇ ਹਮਦਰਦੀ ਦੇਤੀ ਵੀ ਬਹੁਤ ਮਾੜੀ ਗੱਲ ਕੀਤੀ ਉਹਨੇ, ਅਕਾਲ ਤਖਤ ਸਾਹਿਬ ਆ ਕੇ ਗੋਲੀ ਚਲਾਤੀ, ਤੇ ਕੁਝ ਕੁ ਲੋਕ ਦੂਜੇ ਪਾਸੇ ਖੜ ਗਏ ਕਿ ਇਹਨਾਂ ਦੇ ਵੱਲੋਂ ਇੰਨਾ ਕੁਝ ਕੀਤਾ ਗਿਆ ਤੇ ਇਹ ਇੱਕ ਸਿਰਫ ਡਰਾਵੇ ਦੀ ਗੱਲ ਸੀਗੀ, ਗੋਲੀ ਮਾਰਨ ਨਹੀਂ ਆਇਆ ਸੀ। ਅਸਲ 'ਚ ਹੈ ਕੀ?
ਜਦੋਂ ਗੁਰਜੀਤ ਸਿੰਘ ਤੇ ਸੁਖਰਾਜ ਦੇ ਫਾਦਰ ਦਾ ਮਰਡਰ ਹੁੰਦਾ, ਉਦੋਂ ਸਿਆਣੇ ਕਿੱਥੇ ਬੰਦੇ ਗਏ ਸੀ? ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ, ਉਦੋਂ ਕਿਉਂ ਨਹੀਂ ਪਿੱਟੇ ਲੋਕ ਇਹ? ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਸੀ, ਉਦੋਂ ਲੋਕ ਕਿਉਂ ਨਹੀਂ ਪਿੱਟੇ? ਹੁਣ ਤੁਸੀਂ ਇਹਨਾਂ ਨੂੰ ਕੀ ਕਹੋਗੇ? ਸਿੱਖ ਕਹੋਗੇ ਜਿਹੜੇ ਅੱਜ ਵੀ ਨਾਲ ਖਲੋਤੇ ਹੋਏ ਨੇ? ਨਾ ਤਾਂ ਨਰਾਇਣ ਸਿੰਘ ਚੌੜਾ ਸਿਆਸੀ ਆਦਮੀ ਹੈ ਕਿ ਭਾਈ ਇਹਨਾਂ ਦੇ ਇਲਾਕੇ 'ਚ ਇਲੈਕਸ਼ਨ ਲੜਦਾ ਸੀ ਉਹ, ਜਾਂ ਇਹਨਾਂ ਨੂੰ ਉਹ ਇਹ ਥੱਲੇ ਸੁੱਟ ਰਹੇ ਸੀ ਉਹਨੂੰ, ਨਾ ਪੈਸੇ ਦੀ ਲੜਾਈ ਹੈ।
ਇਹ ਵੀ ਤਰਕ ਚੱਲ ਪਿਆ, ਉਹ ਕਹਿੰਦੇ ਕਿ ਫਿਕਸ ਮੈਚ ਖੇਡਿਆ ਗਿਆ, ਉਹਨਾਂ ਦੇ ਵੱਲੋਂ ਪਲੈਨਿੰਗ ਸੀ ਸਾਰੀ, ਇਹ ਆਪਦੀ ਹਮਦਰਦੀ ਲੈਣ ਦੀ ਖਾਤਰ ਇਹਨਾਂ ਦੇ ਵੱਲੋਂ ਕੀਤਾ ਗਿਆ।
ਤੇ ਯਾਰ ਫੜਨ ਤੋਂ ਬਾਅਦ ਉਹਦੀ ਪੱਗ ਕਿਉਂ ਲਾਹੀ? ਬੰਦਾ ਫੜਿਆ ਗਿਆ, ਸਜ਼ਾ ਹੁਣ ਜਿਹੜਾ ਕੰਮ ਹੈ ਸਜ਼ਾ ਦੇਣੀ ਜਾਂ ਨਾ ਦੇਣੀ, ਉਹ ਤਾਂ ਅਦਾਲਤ ਦਾ ਕੰਮ ਹੈ।
ਤੇ ਪੱਗ ਲਾਹੁਣ ਵਾਲਾ ਵੀ ਕੋਈ ਦੂਜਾ ਨਹੀਂਗਾ, ਅਕਾਲੀ ਦਲ ਦਾ ਯੂਥ ਪ੍ਰਧਾਨ ਆ ਪਠਾਨਕੋਟ ਤੋਂ।
ਕੰਮ ਪੰਜਾਬ ਦੇ ਵਾਰਸ ਕੌਣ ਬਣਾਤੇ ਨੇ ਜਿਨ੍ਹਾਂ ਦੇ ਮਹਿਲ ਨਹੀਂ ਗਿਣੇ ਜਾਂਦੇ, ਹੋਟਲ ਨਹੀਂ ਗਿਣੇ ਜਾਂਦੇ, ਤੇ ਜਿਹਦੇ ਕੋਲ ਦੋ ਕੋਠੇ ਨੇ ਉੱਤੇ ਘਾਹ ਉੱਗਿਆ ਹੋਇਆ, ਉਹਨੂੰ ਅਸੀਂ ਕਹਿ ਦੇਣਾ ਏਜੰਸੀਆਂ ਦਾ ਬੰਦਾ ਯਾਰ। ਸਾਡੀ ਸੋਚ ਦਾ ਫਰਕ ਪੈ ਚੁੱਕਾ ਹੈ। ਅੱਜ ਵੀ ਥਾਂ ਥਾਂ ਤੇ ਲੋਕ ਕਹਿ ਰਹੇ ਨੇ, ਮੈਂ ਲਫ਼ਜ਼ ਨਹੀਂ ਕਹਿਣਾ ਚਾਹੁੰਦਾ, ਕਿਸੇ ਧਾਰਮਿਕ ਸਥਾਨ ਤੇ ਖਲੋ ਕੇ ਕਿ ਅਕਾਲੀ ਦਲ ਨੂੰ ਦੁਬਾਰਾ ਬਣਾਓ ਤੇ ਇਹਨੂੰ ਸਰਵਾਈਵ ਕਰਾਓ। ਫਿਰ ਤਾਂ ਮੱਸੇ ਰੰਗੜ ਦੀ ਵੀ ਅਰਦਾਸ ਕਰ ਦਿਆਂਗੇ ਆਪਾਂ, ਫਿਰ ਤਾਂ ਇੰਦਰਾ ਗਾਂਧੀ ਦੇ ਪਰਿਵਾਰ ਬਾਰੇ ਵੀ ਅਰਦਾਸ ਕਰਾਂਗੇ ਆਪਾਂ ਕਿ ਉਹਨਾਂ ਨੂੰ ਸਰਵਾਈਵ ਕਰਾਓ। ਸਿਆਸਤ ਦੇ ਪਿੱਛੇ ਇਹਨਾਂ ਨੇ ਆਪਦੇ ਗੁਰੂ ਘਰ ਤੇ ਹਮਲੇ ਕਰਾਏ। ਅੱਜ ਸਿਆਸਤ ਤੋਂ ਵੀਕ ਹੋ ਗਏ ਤਾਂ ਇਹ ਗੋਡੇ ਪਰਨੇ ਆ ਗਏ, ਤੇ ਕੱਲ ਨੂੰ ਬਾਈ ਚਾਂਸ ਅਸੀਂ ਫੇਰ ਜਿਤਾ ਦਈਏ ਤਾਂ ਇਹ ਤਾਂ ਸਾਨੂੰ ਇੱਕ ਇੱਕ ਸਾਈਡ ਤੋਂ ਲੈ ਕੇ ਗੋਲੀਆਂ ਮਾਰ ਦੇਣਗੇ।
ਜੀ
ਇਹਨਾਂ ਬੰਦਿਆਂ ਲਈ ਅਰਦਾਸ ਨਾ ਕਰੋ, ਅਰਦਾਸ ਕਰਨੀ ਤਾਂ ਉਹਨਾਂ ਲਈ ਕਰੋ ਜਿਨ੍ਹਾਂ ਨੇ ਘਰ ਘਾਟ ਨਹੀਂ ਰਹੇ, ਜਿਹੜੇ ਪਿਛਲੇ ਚਾਲੀ ਸਾਲ ਤੋਂ ਪੰਜਾਬ ਲਈ ਲੜਦੇ ਰਹੇ ਨੇ, ਉਹਨਾਂ ਦੀ ਅਰਦਾਸ ਕਰਿਆ ਕਰੋ।
ਜੀ।
ਜੇ ਦੁਬਾਰਾ ਹੀ ਰਾਜ ਭਾਗ ਇਹਨਾਂ ਨੂੰ ਦੇਣਾ ਹੈ ਤੇ ਫਿਰ ਪੰਜਾਬ ਨੂੰ ਢੱਠੇ ਖੂਹ ਸੁੱਟ ਦਿਓ, ਸਿੱਧੀ ਗੱਲ ਤਾਂ ਇਹ ਹੈ। ਕਰਾਉਣਾ ਕੀ ਪੰਜਾਬ ਤੋਂ?
ਅਕਾਲ ਤਖਤ ਸਾਹਿਬ ਤੋਂ ਫੈਸਲਾ ਆਉਂਦਾ ਹੈ, ਬਾਦਲ ਦਲ ਦੇ ਨਾਲ ਸੰਬੰਧਿਤ ਕਈਆਂ ਨੂੰ ਤਨਖਾਹ ਲੱਗਦੀ ਹੈ ਤੇ ਉਸ ਦੀ ਸਜ਼ਾ ਜਿਹੜੀ ਆ ਉਹ ਭੁਗਤ ਰਹੇ ਨੇ। ਦਰਬਾਰ ਸਾਹਿਬ ਦੋ ਦਿਨ ਦੀ ਸੇਵਾ ਸੀਗਾ ਤੇ ਹੋਰ ਗੁਰਧਾਮਾਂ ਦੀ ਜਿਹੜੀ ਉਹਨਾਂ ਨੇ ਜਿਹੜੇ ਜਿੱਥੇ ਡਿਊਟੀਆਂ ਲੱਗੀਆਂ ਉੱਥੇ ਉਹਨਾਂ ਨੇ ਜਾ ਕੇ ਸੇਵਾ ਕਰਨੀ ਹੈ। ਤੇ ਉੱਥੇ ਇੱਕ ਸੁਖਬੀਰ ਬਾਦਲ ਦੇ ਉੱਤੇ ਨਰਾਇਣ ਸਿੰਘ ਚੌੜਾ ਜਿਹੜਾ ਨਾਮ ਦਾ ਡੇਰਾ ਬਾਬਾ ਨਾਨਕ ਤੋਂ ਸ਼ਖਸ ਸੀ, ਉਹ ਜਿਹੜਾ ਆਉਂਦਾ ਉੱਥੇ ਤੇ ਉਹਦੇ ਵੱਲੋਂ ਇੱਕ ਗੋਲੀ ਚਲਾਉਣ ਦੀ ਜਿਹੜੀ ਗੱਲ ਆਉਂਦੀ ਹੈ, ਉਸ ਤੋਂ ਬਾਅਦ ਇੱਕ ਚਰਚਾ ਦਾ ਵਿਸ਼ਾ ਬਹੁਤ ਵੱਡਾ ਬਣਿਆ ਹੋਇਆ। ਆਪਾਂ ਇਹਦੇ ਤੇ ਤਕਰੀਬਨ ਤਕਰੀਬਨ ਸਾਰੇ ਮਸਲੇ ਤੇ ਗੱਲਬਾਤ ਕਰਨੀ ਹੈ। ਐਡਵੋਕੇਟ ਖਰਾ ਸਾਡੇ ਨਾਲ ਜੁੜੇ, ਸਵਾਗਤ ਹੈ ਖਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਇਹ ਹੈ ਹੀ ਜੋ ਕੁਝ ਘਟਨਾਕ੍ਰਮ ਹੋਇਆ, ਆਪਾਂ ਸ਼ੁਰੂ ਤੋਂ ਜਾਣਾ ਤੇ ਐਂਡ ਤੱਕ ਜਾਣਾ। ਆਪਾਂ ਸਾਰਿਆਂ ਨੂੰ ਇਹੀ ਗੱਲ ਕਵਾਂਗੇ, ਗੱਲ ਨੂੰ ਧਿਆਨ ਨਾਲ ਸੁਣ ਲਿਓ ਥੋੜਾ ਜਿਹਾ। ਅਸਲ ਦੇ ਵਿੱਚ ਜਿਹੜੀ ਇਹ ਘਟਨਾਕ੍ਰਮ ਹੋਈ ਆ, ਤੁਸੀਂ ਕੇਸ ਲੜਦੇ ਰਹੇ ਇਹਨਾਂ ਦੇ, ਪਹਿਲਾਂ ਕੋਰਟਾਂ ਦੇ ਵਿੱਚ ਇਹਨਾਂ ਦੇ ਵਕੀਲ ਮੰਨਣ ਨੂੰ ਤਿਆਰ ਨਹੀਂ ਸੀ ਜਾਂ ਇਹ ਵੀ ਮੰਨਣ ਨੂੰ ਤਿਆਰ ਨਹੀਂ ਹੋਣਗੇ ਜਦੋਂ ਇਹ ਸਾਰਾ ਕੁਝ ਚੱਲਿਆ, ਜਦੋਂ ਬਹਿਬਲ ਗੋਲੀकांड, ਬੇਅਦਬੀਆਂ, ਸਾਰਾ ਕੁਝ।
ਬਿਲਕੁਲ।
ਆਪਾਂ ਉੱਥੋਂ ਗੱਲ ਸ਼ੁਰੂ ਕਰਨੀ ਹੈ ਜੀ। ਤੇ ਉਦੋਂ ਇਹ ਮੰਨਦੇ ਨਹੀਂ ਸੀ ਤੇ ਜਾ ਕੇ ਐਡਮਿਟ ਉੱਥੇ ਬਹੁਤ ਸੌਖੇ ਤਰੀਕੇ ਨਾਲ ਕਰ ਲਿਆ ਇਹਨਾਂ ਨੇ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਅਦਾਲਤਾਂ 'ਚ ਪੇਸ਼ ਹੁੰਦੇ ਹੁੰਦੇ ਸੀ ਤਾਂ ਇਹਨਾਂ ਦੇ ਇੱਕ ਲਫ਼ਜ਼ ਹੁੰਦੇ ਹੁੰਦੇ ਸੀ ਕਿ ਝੂਠਾ ਪਾਇਆ ਹੈ।
ਹੂੰ
ਇਹਨਾਂ ਦੇ ਵਕੀਲ ਇੱਕ ਲਫ਼ਜ਼ ਕਹਿੰਦੇ ਹੁੰਦੇ ਸੀ ਕਿ ਕੋਈ ਵੀ ਇਹਨਾਂ ਨਾਲ ਗਵਾਹੀ ਜਾਂ ਐਵੀਡੈਂਸ ਦਾ ਲਿੰਕ ਨਹੀਂ ਬਣਦਾ ਇਸ ਬੰਦੇ ਦੇ ਨਾਲ।
ਹੂੰ
ਤੇ ਇਹਨਾਂ ਦੀ ਮੀਟਿੰਗ ਵੀ ਇਹੀ ਹੁੰਦੀ ਸੀ, ਸਟੇਟਮੈਂਟ ਵੀ ਅਖਬਾਰਾਂ 'ਚ ਇਹਨਾਂ ਦੀ ਇਹੀ ਹੁੰਦੀ ਸੀ। ਪਰ ਉਸ ਵਕਤ ਸੁਮੇਧ ਸਿੰਘ ਸੈਣੀ ਨੇ ਕਿਹਾ ਸੀ, ਇੱਕ ਉਹਦੀ ਅਖਬਾਰ ਦੇ ਵਿੱਚ ਕਟਿੰਗ ਸੀ, ਉਸ ਦੇ ਇੱਕ ਬਿਆਨ ਸੀ ਕਿ ਮੈਂ ਜੋ ਕੀਤਾ ਹੈ ਉਹ ਅਕਾਲੀ ਦਲ ਦੇ ਮੁੱਖ ਮੰਤਰੀ ਦੇ ਤੇ ਡਿਪਟੀ ਸੀਐਮ ਦੇ ਕਹਿਣ ਤੇ ਕੀਤਾ ਹੈ।
ਹੂੰ
ਉਸ ਵਕਤ ਉਸ ਬਿਆਨ ਦੇ ਉਲਟ ਇਹਨਾਂ ਦਾ ਅਕਾਲੀ ਦਲ ਬੋਲਿਆ ਸੀ ਕਿ ਇਹ ਬਿਆਨ ਗਲਤ ਹੈ। ਇਹ ਬਿਆਨ ਹੈ ਕੋਈ ਚਾਰ ਸਾਲ ਪੁਰਾਣਾ, ਉਸ ਬਿਆਨ ਤੇ ਕਾਫੀ ਰੋਲਾ ਪਿਆ ਸੀ। ਪਰ ਚਾਰ ਤੋਂ ਪੰਜ ਸਾਲ ਦੇ ਬਾਅਦ ਇਹਨਾਂ ਦੀ ਪਾਰਟੀ ਦੇ ਇਹਨਾਂ ਦਾ ਪ੍ਰਧਾਨ ਉਹ ਗੱਲ ਐਡਮਿਟ ਕਰ ਰਿਹਾ। ਅਸੀਂ ਇਸ ਗੱਲ ਤੇ ਮੈਂ ਬਹੁਤ ਇਸ਼ੂ ਨੂੰ ਉਠਾਇਆ ਸੀ ਕਿ ਸੁਮੇਧ ਸਿੰਘ ਸੈਣੀ ਦਾ ਬਿਆਨ ਹੈ ਕਿ ਜੋ ਪੰਜਾਬ 'ਚ ਕਾਂਡ ਹੋਇਆ ਹੈ ਬਹਿਬਲ ਕਲਾਂ, ਉਹ ਮੈਂ ਡਿਪਟੀ ਸੀਐਮ ਦੇ ਕਹਿਣ ਤੇ ਕੀਤਾ ਹੈ। ਅਸੀਂ ਉਹ ਪ੍ਰੋਟੈਸਟ ਵੀ ਕੀਤਾ, ਸੜਕਾਂ ਵੀ ਰੋਕੀਆਂ, ਪਰ ਪੰਜਾਬ ਦੀ ਮੌਜੂਦਾ ਸਰਕਾਰ ਨੇ ਦੋ ਹਜ਼ਾਰ ਤੇਈ ਚੌਵੀ ਬਾਈ ਤੇਈ ਦੇ ਵਿੱਚੋਂ ਗੱਲ ਨਹੀਂ ਸੁਣੀ। ਇਹ ਕਹਿੰਦੇ ਸੀ ਕਿ ਨਹੀਂ, ਅਖਬਾਰ ਵਾਲਾ ਬਿਆਨ ਨਹੀਂ ਮੰਨਿਆ ਜਾਣਾ। ਪਰ ਅੱਜ ਉਹ ਅਖਬਾਰ ਵਾਲੇ ਬਿਆਨ ਨਹੀਂ, ਪਰਸੋਂ ਤੋਂ ਲੈ ਕੇ ਅਖਬਾਰ ਵਾਲੇ ਬਿਆਨ ਨੇ ਕਮਾਲ ਕਰਤੀ। ਜੋ ਨੇ ਕਿਹਾ ਉਹ ਉਹਨਾਂ ਦੇ ਸੀਐਮ ਨੇ, ਸਾਬਕਾ ਮੁੱਖ ਮੰਤਰੀ ਨੇ, ਉਪ ਮੁੱਖ ਮੰਤਰੀ ਨੇ ਐਡਮਿਟ ਕੀਤਾ ਅਕਾਲ ਤਖਤ ਸਾਹਿਬ ਤੇ।
ਹੂੰ
ਸੋ ਜਿੰਨੇ ਵੀ ਉਹਨੇ ਗੁਨਾਹ ਐਡਮਿਟ ਕੀਤੇ ਨੇ, ਤਾਂ ਸਾਨੂੰ ਉਹਦੇ ਵਿੱਚ ਜਿਹੜੇ ਸਰਸੇ ਵਾਲੇ ਸਾਧ ਦੇ ਉਲਟ ਕੇਸ ਚੱਲਦੇ ਨੇ, ਜਾਂ ਬਹਿਬਲ ਕਲਾਂ ਦਾ ਤਿੰਨ ਸੌ ਦੋ ਦਾ ਕੇਸ ਹੈ ਜਿਹਦੇ 'ਚ ਮੌਜੂਦਾ ਮੁੱਖ ਮੰਤਰੀ ਬਚਾ ਰਿਹਾ ਉਹਨੂੰ, ਉੱਤੋਂ ਡਰਾਮੇ ਕਰ ਰਿਹਾ।
ਹੂੰ
ਅੱਜ ਤੱਕ ਉਹਦੇ ਜਿਹੜਾ ਗੁਰਜੀਤ ਸਿੰਘ ਮਾਰਿਆ ਗਿਆ ਹੈ ਤੇ ਸੁਖਰਾਜ ਸਿੰਘ ਫਾਦਰ ਦੇ ਮਰਡਰ ਦੇ ਬਾਰੇ ਕੋਈ ਚਲਾਨ ਪੇਸ਼ ਨਹੀਂ ਕੀਤਾ। ਘੱਟੋ ਘੱਟ ਵੀ ਦੋ ਸਾਲ ਢਾਈ ਸਾਲ ਇਸ ਤਰ੍ਹਾਂ ਲੰਘ ਚੁੱਕੇ ਨੇ, ਤਿੰਨ ਹੀ ਹੋ ਚੁੱਕੇ ਨੇ। ਸੋ ਇਹ ਹੁਣ ਚੀਜ਼ਾਂ ਜਿਹੜੀਆਂ ਐਵੀਡੈਂਸ ਹੈ ਇਹਨਾਂ ਦੇ ਖਿਲਾਫ ਹੈ, ਇਹਨੂੰ ਹੁਣ ਕੋਰਟ ਦੇ ਵਿੱਚ ਲਿਆਉਣਾ ਚਾਹੀਦਾ।
ਜਿਹੜੇ ਉੱਥੇ ਐਡਮਿਟ ਹੋਇਆ, ਮੀਡੀਆ ਦੇ ਵਿੱਚ ਸਾਰਾ ਕੁਝ ਹੋਇਆ, ਕੈਦ ਹੋ ਗਈਆਂ ਗੱਲਾਂ, ਗੁਨਾਹ ਕੀਤਾ, ਹਾਂਜੀ ਹਾਂਜੀ ਦੇ ਜਿਹੜੇ ਜਵਾਬ ਆ ਰਹੇ ਸੀ ਅਗਲੇ ਪਾਸੋਂ, ਹੋਰ ਕੋਈ ਦਲੀਲ ਜਥੇਦਾਰਾਂ ਨੇ ਉੱਥੇ ਨਹੀਂ ਮੰਨੀ ਗਈ।
ਬਿਲਕੁਲ ਬਿਲਕੁਲ।
ਇਹ ਕੰਮ ਕਰਨਗੇ ਕੋਰਟ ਦੇ ਵਿੱਚ ਜਿਹੜੀਆਂ ਜਿੱਥੇ ਜਿੱਥੇ?
ਦੇਖੋ, ਕੋਰਟ ਦੇ ਵਿੱਚ ਇਸ ਤਰ੍ਹਾਂ ਇਹਨਾਂ ਚੀਜ਼ਾਂ ਦੀ ਹੈਲਪ ਹੁੰਦੀ ਹੁੰਦੀ ਹੈ।
ਹਾਂ,
ਇੱਕ ਹੁਣ ਜੇ ਇਨਵੈਸਟੀਗੇਸ਼ਨ ਇਹ ਇਹਨਾਂ ਦੀ ਪਈ ਹੈ ਤਿੰਨ ਸੌ ਦੋ ਦੀ, ਤਾਂ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਵਧਣਾ ਚਾਹੀਦਾ, ਕਿਉਂਕਿ ਇਹ ਲਿੰਕ ਹੀ ਬਣਾ ਰਹੇ ਸੀ ਨਾ ਜੀ ਕਿ ਉੱਥੋਂ ਡਿਪਟੀ ਸੀਐਮ ਦੇ ਜਾਂ ਸੀਐਮ ਦੇ ਉੱਥੋਂ ਮੋਬਾਈਲ ਆਇਆ ਤੇ ਨਾਲ ਸੁਮੇਧ ਸਿੰਘ ਸੈਣੀ ਕਹਿ ਰਿਹਾ ਸੀ ਮੈਂ ਸਾਰਾ ਕੁਝ ਇਹਨਾਂ ਦੇ ਕਹਿਣ ਤੇ ਕੀਤਾ। ਤੇ ਮੌਜੂਦਾ ਜਥੇਦਾਰ ਸਾਹਿਬ ਪੁੱਛਦੇ ਨੇ ਕਿ ਤੂੰ ਕਾਂਡ ਕੀਤਾ, ਇਹ ਤੇਰੇ ਕਹਿਣ ਤੇ ਹੋਇਆ, ਤਾਂ ਉਹ ਕਹਿ ਰਿਹਾ ਹਾਂ ਬਿਲਕੁਲ, ਉਹ ਹਾਂ ਜਾਂ ਨਾ ਜਵਾਬ ਦੇ ਰਿਹਾ, ਤਕਰੀਬਨ ਹਾਂ ਕਹਿ ਰਿਹਾ। ਉਹ ਸਾਰੇ ਸਾਰੇ ਜਿੰਨੇ ਵੀ ਉਹਨੂੰ ਫਿਕਰੇ ਪੁੱਛੇ ਜਾਂਦੇ ਨੇ ਉਹਨਾਂ 'ਚ ਐਡਮਿਟ ਕਰਦਾ ਗੱਲਾਂ, ਤੇ ਸਾਰੀਆਂ ਚੀਜ਼ਾਂ ਕੰਪਲੀਟ ਹੋ ਗਈਆਂ ਹੁਣ ਤਾਂ।
ਹੂੰ
ਹੁਣ ਤਾਂ ਮੇਰੇ ਦੇਖਣ 'ਚ ਇਨਵੈਸਟੀਗੇਸ਼ਨ ਨੂੰ ਇਹਨਾਂ ਨੂੰ ਅੱਗੇ ਚਲਾਨ ਪੇਸ਼ ਕਰਨਾ ਚਾਹੀਦਾ। ਕਨਫੈਸ਼ਨ ਹੀ ਹੋ ਗਈ।
ਹੂੰ।
ਜਿਹੜਾ ਉੱਥੇ ਚਲੋ ਹੋ ਗਿਆ, ਸਜ਼ਾ ਲੱਗ ਗਈ, ਉਸ ਤੋਂ ਬਾਅਦ ਜਿਹੜਾ ਕੱਲ ਘਟਨਾਕ੍ਰਮ ਵਾਪਰਦਾ, ਉਹ ਉਹ ਆਪਣੀ ਸੇਵਾ ਕਰਨ ਲਈ ਉੱਥੇ ਬੈਠਾ ਹੋਇਆ ਸੀਗਾ, ਠੀਕ ਹੈ, ਉਹਨਾਂ ਦੀ ਲੱਤ ਤੇ ਸੱਟ ਵੱਜੀ ਹੈ, ਜੋ ਵੀ ਉਹਨਾਂ ਨੇ ਆਪਦਾ ਇੱਕ ਗੱਲ ਪੇਸ਼ ਕੀਤੀ ਹੈ ਕਿ ਇਸ ਤਰ੍ਹਾਂ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦਾ ਫੈਸਲਾ ਆਉਂਦਾ, ਸੁਖਬੀਰ ਬਾਦਲ ਸੇਵਾ ਕਰਨ ਲਈ ਬਾਹਰ ਬੈਠ ਜਾਂਦਾ ਤੇ ਉੱਥੇ ਨਰਾਇਣ ਸਿੰਘ ਚੌੜਾ ਜਿਹੜਾ ਆਉਂਦੇ ਨੇ ਖਾੜਕੂ ਸਭਾ ਦੇ ਵਿੱਚ ਵਿਚਰੇ, ਉਹਨਾਂ ਦਾ ਕਾਫੀ ਨਾਮ ਵੀ ਸੀਗਾ, ਬਹੁਤ ਪੰਥਕ ਥਾਵਾਂ ਤੇ ਉਹ ਧਰਨਿਆਂ ਦੇ ਵਿੱਚ ਦੇਖਣ ਨੂੰ ਮਿਲਦੇ ਰਹੇ ਤੇ ਮੀਡੀਆ ਦੇ ਤੌਰ ਦੇ ਵਿੱਚ ਗੱਲ ਕਰੀਏ ਜਾਂ ਬੁਲਾਰਿਆਂ ਦੇ ਤੌਰ ਤੇ ਉਹਨਾਂ ਦੀਆਂ ਸਪੀਚਾਂ ਅੱਜ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ।
ਬਿਲਕੁਲ ਦੇਖੀਆਂ ਹੋਈਆਂ।
ਪਰ ਉਹਨਾਂ ਦੇ ਵੱਲੋਂ ਉੱਥੇ ਆ ਕੇ ਗੋਲੀ ਚਲਾ ਦੇਣੀ ਆ, ਜਿਹੜਾ ਇਹ ਘਟਨਾਕ੍ਰਮ ਆ, ਹੁਣ ਇਹਦੇ ਨਾਲ ਪੰਜਾਹ ਪਰਸੈਂਟ ਉੱਧਰ ਖੜ ਕੇ, ਕਈ ਤਾਂ ਅਕਾਲੀ ਦਲ ਨਾਲ ਖੜ ਕੇ ਹਮਦਰਦੀ ਦੇਤੀ ਵੀ ਬਹੁਤ ਮਾੜੀ ਗੱਲ ਕੀਤੀ ਉਹਨੇ, ਅਕਾਲ ਤਖਤ ਸਾਹਿਬ ਆ ਕੇ ਗੋਲੀ ਚਲਾਤੀ, ਤੇ ਕੁਝ ਕੁ ਲੋਕ ਦੂਜੇ ਪਾਸੇ ਖੜ ਕੇ ਕਿ ਇਹਨਾਂ ਦੇ ਵੱਲੋਂ ਇੰਨਾ ਕੁਝ ਕੀਤਾ ਗਿਆ ਤੇ ਇਹ ਇੱਕ ਸਿਰਫ ਡਰਾਵੇ ਦੀ ਗੱਲ ਸੀਗੀ, ਗੋਲੀ ਮਾਰਨ ਨਹੀਂ ਆਇਆ ਸੀ। ਅਸਲ 'ਚ ਹੈ ਕੀ ਹੈ?
ਗੋਲੀ ਚੱਲਣ ਜਾਂ ਨਾ ਚੱਲਣ ਬਾਰੇ ਇਸ਼ੂ ਬਾਰੇ ਤਾਂ ਆਪਾਂ ਉਸ ਬਾਰੇ ਤਾਂ ਨਹੀਂ ਦੱਸ ਸਕਦੇ, ਕਾਰਨ ਕਿ ਉਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਾਂ ਨਰਾਇਣ ਸਿੰਘ ਚੌੜੇ ਹਰਾਂ ਤੋਂ ਪੁੱਛਗਿੱਛ ਚੱਲਦੀ ਹੈ, ਉਹ ਕਿਉਂ ਚੱਲੀ, ਕਿਸ ਕਰਕੇ ਚੱਲੀ। ਤਾਂ ਜਿਹੜਾ ਇਸ਼ੂ ਹੈ, ਜਿਹੜਾ ਲੋਕ ਵਾਰ-ਵਾਰ ਕਹਿ ਰਹੇ ਨੇ ਕਿ ਹਰਮੰਦਰ ਸਾਹਿਬ ਦੇ ਕੋਲ ਜਾਂ ਬਾਹਰ ਬਿਲਡਿੰਗ ਦੇ ਕੋਲ ਗੋਲੀ ਕਿਉਂ ਚੱਲੀ, ਨਹੀਂ ਚੱਲਣੀ ਚਾਹੀਦੀ, ਇਹ ਲੋਕ ਇਹ ਕਹਿ ਰਹੇ ਨੇ। ਪਰ ਜਿਨ੍ਹਾਂ ਨੇ ਹਿਸਟਰੀ ਪੜ੍ਹੀ ਹੈ, ਜਿਨ੍ਹਾਂ ਨੇ ਪੜ੍ਹੀ ਜਿਨ੍ਹਾਂ ਨੇ ਪੜ੍ਹੀ ਉਹਨਾਂ ਨੂੰ ਤਾਂ ਪਤਾ, ਜਿਨ੍ਹਾਂ ਨੇ ਪੜ੍ਹਿਆ ਹੀ ਕੱਖ ਨਹੀਂ ਉਹਨਾਂ ਨੂੰ ਪਤਾ ਹੀ ਕੱਖ ਨਹੀਂ। ਹਰਮੰਦਰ ਸਾਹਿਬ ਦੇ ਅੰਦਰ ਅੰਗਰੇਜ਼ ਅੰਦਰ ਵੜਦਿਆਂ ਹੀ ਸਿਗਰਟ ਪੀਤੀ ਸੀ ਉਸ ਅੰਗਰੇਜ਼ ਨੇ। ਜਦੋਂ ਉਹ ਸਿਗਰਟ ਪੀ ਰਿਹਾ ਸੀ ਤਾਂ ਇੱਕ ਨਿਹੰਗ ਸਿੰਘ ਆਇਆ ਸੀ, ਉਹਨੇ ਤਲਵਾਰ ਦੇ ਨਾਲ ਉਸ ਅੰਗਰੇਜ਼ ਦਾ ਸਿਰ ਲਾਹ ਕੇ ਪਰਾਂ ਸੁੱਟਤਾ ਸੀ। ਬਾਅਦ ਚ ਨਿਹੰਗ ਸਿੰਘ ਨੂੰ ਫਾਂਸੀ ਵੀ ਹੋ ਗਈ ਸੀ। ਪਰ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਗਈ ਆ, ਉਸ ਤੋਂ ਬਾਅਦ ਇਹ ਗੱਲਾਂ ਤਾਂ ਆਮ ਹੀ ਚੱਲਦੀਆਂ ਰਹੀਆਂ ਨੇ ਉੱਥੇ। ਉਦੋਂ ਸਿਰ ਲਾਇਆ, ਕਿਉਂ ਲਾਇਆ? ਕਿ ਉੱਥੇ ਬੇਅਦਬੀ ਲੱਗੀ ਉਹਨਾਂ ਨੂੰ।
ਹੂੰ।
ਉਸ ਤੋਂ ਪਹਿਲਾਂ ਬਾਬਾ ਗੁਰਬਖਸ਼ ਸਿੰਘ ਹਰਮੰਦਰ ਸਾਹਿਬ ਦੇ ਅੰਦਰੋਂ ਇੱਕ ਅਨੋਖੀ ਬਰਾਤ ਲੈ ਕੇ ਜਾਂਦੇ ਨੇ ਤੇ ਸੱਜੀ ਬਾਹੀ ਦੇ ਅੱਗੇ ਜਾ ਕੇ ਅਬਦਾਲੀ ਦੀ ਫੌਜ ਦੇ ਨਾਲ ਲੜ ਕੇ ਉਹ ਸਾਰੇ ਸ਼ਹੀਦ ਹੋ ਜਾਂਦੇ ਨੇ। ਅਹਿਮਦ ਸ਼ਾਹ ਅਬਦਾਲੀ ਹਰਮੰਦਰ ਸਾਹਿਬ ਤੇ ਹਮਲਾ ਕਰਦਾ ਹੈ, ਉਹਦਾ ਬਦਲਾ ਸਿੱਖ ਲੈਂਦੇ ਨੇ। ਮੱਸਾ ਰੰਗੜ ਅੰਦਰ ਸ਼ਰਾਬ ਪੀਂਦਾ ਹੈ ਤੇ ਨਾਚ ਨਚਾਉਂਦਾ ਹੈ ਤੇ ਸਿੱਖ ਉਹਦੀ ਧੌਣ ਲਾਹੁੰਦੇ ਨੇ। ਸਾਡੇ ਸਿੱਖਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ। ਸਿੱਖ ਇਤਿਹਾਸ ਦੇ ਅੰਦਰ ਜਿੰਨੇ ਗੁਰਦੁਆਰੇ ਬਣੇ ਨੇ, ਉਹ ਸਾਰੇ ਬਣੇ ਹੀ ਲਹੂ ਦੇ ਉੱਪਰ ਨੇ। ਹੁਣ ਸੀਸਗੰਜ ਗੁਰਦੁਆਰੇ ਦੀ ਆਪਾਂ ਗੱਲ ਕਰੀਏ ਤਾਂ ਉਹ ਇੱਕ ਪਲੇਟਫਾਰਮ ਕੀ ਹੈ? ਮਹਾਰਾਜ ਦੀ ਸ਼ਹੀਦੀ। ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਦਸ ਲੱਖ ਫੌਜ ਨਾਲ ਲੜਾਈ ਤੇ ਖੂਨ ਹੀ ਖੂਨ। ਸਰਹੰਦ ਦੀ ਗੱਲ ਕਰੀਏ ਤਾਂ ਸਾਹਿਬਜ਼ਾਦਿਆਂ ਦਾ ਖੂਨ। ਚਮਕੌਰ ਸਾਹਿਬ ਦੀ ਗੱਲ ਕਰੀਏ ਤਾਂ ਖੂਨ ਹੀ ਖੂਨ। ਦੱਸੋ, ਸਿੱਖ ਇਤਿਹਾਸ ਦੇ ਵਿੱਚ ਜਿਹੜੇ ਮੈਕਸੀਮਮ ਸਥਾਨ ਬਣੇ ਨੇ, ਉਹ ਸਾਰੇ ਖੂਨ ਦੇ ਉੱਪਰ ਬਣੇ ਹੋਏ ਨੇ। ਗੋਲੀਆਂ ਚੱਲੀਆਂ ਨੇ, ਬੰਦੇ ਮਰੇ ਨੇ, ਹਮਲੇ ਹੋਏ ਨੇ। ਇਹ ਗੱਲ ਨੂੰ ਜਾਣ ਬੁੱਝ ਕੇ ਇੱਕ ਗਾਂਧੀਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ।
ਗਾਂਧੀਵਾਦ ਵਿਚਾਰਧਾਰਾ ਕੀ ਹੈ ਕਿ ਉਹ ਸਿੱਖਾਂ ਨੂੰ ਇੱਕ ਬਿਲਕੁਲ ਹੀ ਖਤਮ ਕਰ ਦੇਣਾ, ਉਹਨਾਂ ਦੀ ਸੋਚ ਹੀ ਬਦਲ ਦੇਣੀ। ਜਿਵੇਂ ਮਹਿਮੂਦ ਗਜ਼ਨਵੀ ਨੇ ਇੱਕ ਧਾਰਮਿਕ ਸਥਾਨ ਤੇ ਹਮਲਾ ਕੀਤਾ, ਤਾਂ ਉਹ ਜਦੋਂ ਉਹਨਾਂ ਪੁਜਾਰੀਆਂ ਨੇ ਪੁੱਛਿਆ ਕਿ ਤੁਸੀਂ ਚੁੱਪ ਕਿਉਂ ਬੈਠੇ ਸੀ, ਮੈਂ ਉੱਤੇ ਚੜ੍ਹ ਕੇ ਆ ਗਿਆ, ਤੇ ਉਹ ਕਹਿੰਦੇ ਜਜਮਾਨ ਅਸੀਂ ਮੰਤਰ ਪੜ੍ਹ ਰਹੇ ਸੀ ਕਿ ਤੁਸੀਂ ਅੰਨੇ ਹੋ ਜਾਓ। ਤਾਂ ਉਹਨਾਂ ਸਾਰਿਆਂ ਦਾ ਕਤਲ ਕਰਾ ਦਿੱਤਾ ਸੀ। ਉਹਨੇ ਕਿਹਾ ਜਿਹੜੇ ਬੰਦੇ ਇਹ ਧਾਰਮਿਕ ਸਥਾਨ ਨੂੰ ਬਚਾ ਨਹੀਂ ਸਕਦੇ, ਜਿਹੜੇ ਉੱਠ ਕੇ ਲੜੇ ਹੀ ਨਹੀਂ, ਇਹ ਕੌਮ ਹੈ ਜਿਹੜੀ ਇਹ ਰਹਿਣ ਦੇ ਕਾਬਲ ਹੀ ਨਹੀਂ। ਪਰ ਸਿੱਖਾਂ ਦੇ ਅੰਦਰ ਅਜਿਹੀ ਗੱਲ ਨਹੀਂ। ਜਿਹੜੀ ਕੌਮ ਦੇ ਅੰਦਰ ਇੱਕੀ ਸਾਲ ਦੇ ਬਾਅਦ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਸਾਕੇ ਤੋਂ ਬਾਅਦ ਉਹ ਆਦਮੀ ਕਲੀਨ ਸ਼ੇਵ ਹੁੰਦਾ ਹੈ, ਉਹ ਆਦਮੀ ਇੱਕ ਉੱਤੇ ਕੈਪ ਲੈਂਦਾ ਹੈ, ਤਾਂ ਵੀਹ ਤੋਂ ਬਾਈ ਸਾਲ ਦੇ ਬਾਅਦ ਜਾ ਕੇ ਸਰਦਾਰ ਊਧਮ ਸਿੰਘ ਲੰਡਨ 'ਚ ਬਦਲਾ ਲੈਂਦਾ।
ਹੂੰ
ਇਹੀ ਹਾਲਾਤ ਸਰਦਾਰ ਬੇਅੰਤ ਸਿੰਘ ਤੇ ਸਰਦਾਰ ਸਤਵੰਤ ਸਿੰਘ ਦੇ ਨੇ। ਇਹ ਕਿਸੇ ਕੌਮਾਂ ਦੇ ਵਿੱਚ ਹੁੰਦਾ ਹੈ, ਕੋਈ ਕੌਮ ਹੀ ਇਹੋ ਜਿਹੀ ਬਣੀ ਹੋਈ ਹੈ, ਇਹ ਹੋਰ ਕਿਸੇ ਕੌਮ 'ਚ ਇਹੋ ਜਿਹੀ ਚੀਜ਼ ਨਹੀਂ ਜਿੰਨੀ ਸਿੱਖ ਧਰਮ ਦੇ ਅੰਦਰ।
ਉਹ ਕਹਿੰਦੇ ਕਿ ਸੇਵਾ ਲੱਗੀ ਸੀ, ਸੇਵਾ ਦੇ ਵਿੱਚ ਜਦੋਂ ਸੇਵਾਦਾਰ ਦੇ ਤੌਰ ਤੇ ਤਨਖਾਹੀਆ ਕੰਮ ਕਰ ਰਿਹਾ ਸੀ ਤੇ ਉਦੋਂ ਇਹ ਫੈਸਲਾ ਨਹੀਂ ਹੋਣਾ ਚਾਹੀਦਾ ਸੀ। ਬਾਹਲੇ ਹੁਣ ਇਹ ਤਰਕ ਆ ਨਾ ਲੋਕਾਂ ਦੇ, ਕਿਉਂਕਿ ਉਹਨਾਂ ਦੇ ਦਿਮਾਗ ਨੂੰ ਆਪਾਂ ਪੜ੍ਹ ਸਕਦੇ ਨਹੀਂ।
ਦੇਖੋ
ਹੁਣ ਬਹੁਤ ਸਾਰੇ ਲੋਕ ਇਸ ਤਰਕ ਦੇ ਅਧੀਨ ਗੱਲ ਕਰ ਰਹੇ ਨੇ।
ਨਹੀਂ, ਇਹ ਗੱਲ ਨਹੀਂ ਹੁੰਦੀ ਹੁੰਦੀ। ਦੇਖੋ ਗੱਲ ਨਹੀਂ ਹੈ ਕਿ ਪਹਿਲੇ ਤਾਂ ਲੋਕਾਂ ਨੂੰ ਤੁਸੀਂ, ਪਹਿਲਾਂ ਤਾਂ ਮੈਂ ਵੀ ਇਹ ਗੱਲ ਸਮਝਦਾ ਸੀ, ਪਰ ਜਿਉਂ-ਜਿਉਂ ਲੋਕਾਂ ਦੇ ਬਿਆਨ ਸੁਣ ਰਹੇ ਆ, ਲੋਕ ਸੰਤੁਸ਼ਟ ਨਹੀਂ ਇਸ ਚੀਜ਼ ਦੇ ਉੱਪਰ, ਲੋਕ ਸੰਤੁਸ਼ਟ ਨਹੀਂ।
ਫੈਸਲੇ ਤੋਂ ਸੰਤੁਸ਼ਟ ਨਹੀਂ।
ਲੋਕਾਂ ਦੇ ਮੈਂ ਵਿਚਾਰ ਸੁਣ ਰਿਹਾ, ਲੋਕਾਂ ਨੂੰ ਇੰਨੀ ਜ਼ਿਆਦੀ ਨਫ਼ਰਤ ਹੈ। ਹੁਣ ਆਪਾਂ ਦੇਖੀਏ ਤਾਂ ਜਿਹੜਾ ਸਰਦਾਰ ਨਰਾਇਣ ਸਿੰਘ ਚੌੜਾ ਨੇ, ਉਹ ਕੋਈ ਇਹਦੇ ਨਾਲ ਕੋਈ ਪਰਸਨਲ ਲੜਾਈ ਥੋੜਾ ਉਹਨਾਂ ਦੀ, ਕੋਈ ਸਿਆਸੀ ਆਦਮੀ ਉਹ ਨਹੀਂ। ਤੁਸੀਂ ਨੋਟ ਕਰੋ ਨਾ, ਨਾ ਤਾਂ ਨਰਾਇਣ ਸਿੰਘ ਚੌੜਾ ਸਿਆਸੀ ਆਦਮੀ ਹੈ ਕਿ ਭਾਈ ਇਹਨਾਂ ਦੇ ਇਲਾਕੇ 'ਚ ਇਲੈਕਸ਼ਨ ਲੜਦਾ ਸੀ ਉਹ, ਜਾਂ ਇਹਨਾਂ ਨੂੰ ਉਹ ਇਹ ਥੱਲੇ ਸੁੱਟ ਰਹੇ ਸੀ ਉਹਨੂੰ, ਨਾ ਪੈਸੇ ਦੀ ਲੜਾਈ ਹੈ। ਤੇ ਲੜਾਈ ਕਾਹਦੀ ਹੈ? ਗੁਰੂ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਦੇਖੋ ਉਹਦਾ ਫੈਸਲਾ ਕਿੱਡਾ ਜ਼ਿੰਦਗੀ ਦਾ ਫੈਸਲਾ ਉਸ ਬੰਦੇ ਦਾ, ਉਹਨੂੰ ਨਹੀਂ ਬਰਦਾਸ਼ਤ ਹੁੰਦਾ।
ਹੂੰ
ਜਦੋਂ ਪੰਜਾਬ ਦੇ ਅੰਦਰ ਕਿੰਨੇ ਮੁੰਡੇ ਮਾਰੇ, ਕਿੰਨੇ ਕਤਲ ਹੋਏ ਪੰਜਾਬ ਦੇ ਅੰਦਰ, ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਹੁੰਦਾ। ਕੌਮ ਜਿਹੜੀ ਹੈ ਹੋਰ ਹਿਸਾਬ ਦੀ ਹੈ। ਜੇ ਆਪਣੇ ਵਰਗੇ ਆਪਾਂ ਲੋਕ ਵੀ ਗਲਤੀਆਂ ਕਰਾਂਗੇ ਤਾਂ ਧੌਣਾ ਲੋਕ ਆਪਣੀਆਂ ਵੀ ਲਾਹ ਦੇਣਗੇ।
ਇੱਥੇ ਹੁਣ ਇੱਕ ਇਹ ਵੀ ਤਰਕ ਚੱਲ ਪਿਆ, ਉਹ ਕਹਿੰਦੇ ਕਿ ਫਿਕਸ ਮੈਚ ਖੇਡਿਆ ਗਿਆ, ਉਹਨਾਂ ਦੇ ਵੱਲੋਂ ਪਲੈਨਿੰਗ ਸੀ ਸਾਰੀ, ਇਹ ਆਪਦੀ ਹਮਦਰਦੀ ਲੈਣ ਦੀ ਖਾਤਰ ਇਹਨਾਂ ਦੇ ਵੱਲੋਂ ਕੀਤਾ ਗਿਆ।
ਦੇਖੋ ਇਹ ਗੱਲ ਤਾਂ ਇਸ਼ੂ ਵੱਖਰਾ, ਇਹਦੇ ਬਾਰੇ ਤਾਂ ਆਪਾਂ ਹੁਣ ਕੁਝ ਵੀ ਨਹੀਂ ਕਹਿ ਸਕਦੇ।
ਹੂੰ
ਪਰ ਜਿਹੜਾ ਮੈਂ ਜਿਵੇਂ ਦੋ ਸਾਲ ਪਹਿਲਾਂ ਆਪਾਂ ਇਹਨਾਂ ਨੂੰ ਬਹਿਬਲ ਕਲਾਂ ਮੋਰਚੇ 'ਚ ਮਿਲਦੇ ਰਹੇ ਆ ਜਥੇਦਾਰ ਨਰਾਇਣ ਸਿੰਘ ਚੌੜੇ ਨੂੰ, ਉੱਥੇ ਗੱਲਾਂ ਕਰਕੇ ਤਾਂ ਉਹ ਬੰਦਾ ਬੜਾ ਇਮੋਸ਼ਨਲ ਜਿਹਾ ਲੱਗਿਆ ਮੈਨੂੰ ਤਾਂ, ਕਿਉਂਕਿ ਪੁਰਾਣੀ ਦੋ ਸਾਲ ਪੁਰਾਣੀ ਗੱਲ ਹੈ, ਉਦੋਂ ਬਾਅਦ ਆਪਾਂ ਮਿਲੇ ਨਹੀਂ ਉਸ ਨੂੰ, ਬਹਿਬਲ ਕਲਾਂ ਮੋਰਚੇ 'ਚ ਮਿਲਦੇ ਰਹੇ ਆ।
ਹੂੰ ਹੂੰ
ਪਰ ਕੱਲ ਇੱਕ ਗੱਲ ਬੜੀ ਬੁਰੀ ਲੱਗੀ, ਇੱਕ ਆਦਮੀ ਨੂੰ ਐਪਰੀਹੈਂਡ ਕੀਤਾ ਗਿਆ, ਉਹਨੂੰ ਫੜਿਆ ਗਿਆ, ਤੇ ਯਾਰ ਫੜਨ ਤੋਂ ਬਾਅਦ ਉਹਦੀ ਪੱਗ ਕਿਉਂ ਲਾਹੀ?
ਉੱਥੇ ਲਾਹ ਕੇ ਲੈ ਕੇ ਸ਼ਰੇਆਮ ਆਇਆ, ਇਹਦੇ ਤੇ ਤਾਂ ਬਾਹਲੇ ਬੋਲ ਰਹੇ ਨੇ।
ਯਾਰ ਸ਼ਰੇਆਮ ਪੱਗ ਲਾਤੀ। ਹੁਣ ਅੰਮ੍ਰਿਤਧਾਰੀ ਆਦਮੀ ਆ, ਬੰਦਾ ਫੜਿਆ ਗਿਆ ਤੇ ਯਾਰ ਉਹਦੀ ਪੱਗ ਲਾਹੁਣੀ ਹੈ। ਤੁਸੀਂ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿੰਨਾ ਕੁ ਮੰਨਿਆ?
ਬੰਦਾ ਫੜਿਆ ਗਿਆ, ਸਜ਼ਾ, ਹੁਣ ਜਿਹੜਾ ਕੰਮ ਹੈ ਸਜ਼ਾ ਦੇਣੀ ਜਾਂ ਨਾ ਦੇਣੀ, ਉਹ ਤਾਂ ਅਦਾਲਤ ਦਾ ਕੰਮ ਹੈ। ਤੁਸੀਂ ਫੜਨ ਤੋਂ ਬਾਅਦ ਉਹਦੀ ਪੱਗ ਲਾਹ ਰਹੇ ਹੋ, ਉਹਨੂੰ ਤੁਸੀਂ ਬਿਨਾਂ ਪੱਗ ਤੋਂ ਅੰਮ੍ਰਿਤਧਾਰੀ ਬੰਦੇ ਨੂੰ ਲੈ ਕੇ ਜਾ ਰਹੇ ਹੋ, ਪਰ ਸਾਡੀ ਸੁਣੇ ਕੌਣ? ਜਦੋਂ ਫੜ ਲਿਆ ਬੰਦਾ, ਅੱਗੇ ਤਾਂ ਐਵੀਡੈਂਸ ਨੇ ਕੰਮ ਆਉਣਾ।
ਤੇ ਪੱਗ ਲਾਹੁਣ ਵਾਲਾ ਵੀ ਕੋਈ ਦੂਜਾ ਨਹੀਂਗਾ, ਅਕਾਲੀ ਦਲ ਦਾ ਯੂਥ ਪ੍ਰਧਾਨ ਆ ਪਠਾਨਕੋਟ ਤੋਂ।
ਐਸੇ ਕਰਕੇ ਤਾਂ ਲੋਕਾਂ ਨੂੰ ਗੁੱਸਾ ਇਹਨਾਂ ਦੇ ਵਿੱਚ, ਲੋਕ ਬਰਦਾਸ਼ਤ ਨਹੀਂ ਕਰ ਰਹੇ। ਤੁਸੀਂ ਕਿਸੇ ਵਿਆਹ ਸ਼ਾਦੀ ਚਲੇ ਜਾਓ, ਕਿਤੇ ਜਾ ਕੇ ਬੈਠ ਜਾਓ, ਲੋਕਾਂ ਨੂੰ ਇੱਕੋ ਹੀ ਹੈ ਕਿ ਯਾਰ ਇਹਨਾਂ ਨੂੰ ਜਿਹੜੀ ਸਜ਼ਾ ਸੀ ਉਹ ਹੱਕਦਾਰ ਸੀ, ਉਹ ਇਹਨਾਂ ਨੂੰ ਮਿਲਣੀ ਚਾਹੀਦੀ ਸੀ। ਲੋਕ ਇਹ 'ਚ ਗੁੱਸੇ 'ਚ, ਲੋਕਾਂ ਲੋਕਾਂ ਨੂੰ ਖੁਸ਼ੀ ਨਹੀਂ ਇਸ ਚੀਜ਼ ਦੀ, ਕਿਉਂਕਿ ਕਿਤੇ ਇਹ ਤਾਂ ਨਹੀਂ ਕਿ ਇਹ ਬੰਦੇ ਆਪਣੇ ਆਪ ਨੂੰ ਸਰਵਾਈਵ ਕਰਨ 'ਚ ਲੱਗੇ ਹੋਏ ਨੇ।
ਹੂੰ
ਜੇ ਦੁਬਾਰਾ ਹੀ ਰਾਜ ਭਾਗ ਇਹਨਾਂ ਨੂੰ ਦੇਣਾ ਹੈ ਤੇ ਫਿਰ ਪੰਜਾਬ ਨੂੰ ਢੱਠੇ ਖੂਹ ਸੁੱਟ ਦਿਓ, ਸਿੱਧੀ ਗੱਲ ਤਾਂ ਇਹ ਹੈ। ਕਰਾਉਣਾ ਕੀ ਪੰਜਾਬ ਤੋਂ?
ਪਰ ਸਾਰਿਆਂ ਦਾ ਕੱਲ ਜ਼ੋਰ ਲੱਗ ਗਿਆ। ਮੈਂ ਦੇਖੀ ਉਹ ਬੰਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੇਲੇ ਜਾਂ ਜੋ ਪੰਜਾਬ ਦੇ ਹਾਲਾਤ ਰਹੇ ਆ, ਚਾਹੇ ਕਿਸੇ ਦੀ ਸਰਕਾਰ 'ਚ ਹੋਣ, ਉਹਨਾਂ ਨੇ ਚੂੰ ਤੱਕ ਨਹੀਂ ਕੀਤੀ। ਕੱਲ ਉਹਨਾਂ ਦੇ ਸਕੇ ਬਾਪ ਦੀ ਤਰ੍ਹਾਂ ਉਹਨਾਂ ਨੇ ਰੌਲਾ ਪਾਇਆ, ਦੁਹਾਈ ਪਿੱਟ ਦਿੱਤੀ ਸੋਸ਼ਲ ਮੀਡੀਆ ਤੇ। ਮੈਂ ਤਾਂ ਇੱਥੋਂ ਤੱਕ ਸ਼ਬਦ ਵਰਤ ਰਿਹਾ ਕਿ ਫੇਸਬੁੱਕ ਸੂਣ ਵਾਲੀ ਕੀਤੀ ਪਈ ਸੀ ਕੱਲ ਤਾਂ, ਸਾਰਾ ਕੁਝ ਐਂ ਚੱਲਦਾ ਪਿਆ ਸੀਗਾ।
ਦੇਖੋ, ਜਦੋਂ ਗੁਰਜੀਤ ਸਿੰਘ ਤੇ ਸੁਖਰਾਜ ਦੇ ਫਾਦਰ ਦਾ ਮਰਡਰ ਹੁੰਦਾ, ਉਦੋਂ ਸਿਆਣੇ ਕਿੱਥੇ ਬੰਦੇ ਗਏ ਸੀ? ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ, ਉਦੋਂ ਕਿਉਂ ਨਹੀਂ ਪਿੱਟੇ ਲੋਕ ਇਹ? ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਸੀ, ਉਦੋਂ ਲੋਕ ਕਿਉਂ ਨਹੀਂ ਪਿੱਟੇ? ਹੁਣ ਤੁਸੀਂ ਇਹਨਾਂ ਨੂੰ ਕੀ ਕਹੋਗੇ? ਸਿੱਖ ਕਹੋਗੇ ਜਿਹੜੇ ਅੱਜ ਵੀ ਨਾਲ ਖਲੋਤੇ ਹੋਏ ਨੇ? ਬੰਦੇ ਨੂੰ ਮਾਰਨ ਲੱਗਿਆ ਮਿੰਟ ਲਾਉਂਦੇ ਨੇ ਪੰਜਾਬ ਦੇ ਅੰਦਰ, ਜਾਂ ਐਕਸੀਡੈਂਟ ਕਰਾਉਂਦੇ ਨੇ, ਆਵਾਜ਼ਾਂ ਬੰਦ ਕਰਾਉਂਦੇ ਨੇ। ਪਰ ਪਤਾ ਨਹੀਂ, ਹਾਸੇ ਵਾਲੀ ਗੱਲ ਤਾਂ ਇਹ ਹੈ ਕਿ ਮੌਤ ਤਾਂ ਹਰ ਬੰਦੇ ਦੇ ਸਿਰ ਤੇ ਖਲੋਤੀ ਹੋਈ ਹੈ। ਕਿਸੇ ਨੂੰ ਅੱਜ ਆ ਜਾਏਗੀ ਤਾਂ ਉਹਨੂੰ ਪੰਜ ਦੋ ਚਾਰ ਸਾਲ ਠਹਿਰ ਕੇ ਆ ਜਾਏਗੀ। ਕਿਉਂ ਮਾਰਦੇ ਜੇ ਲੋਕਾਂ ਨੂੰ? ਜਦੋਂ ਤੁਸੀਂ ਕਤਲ ਕਰਾਏ ਨੇ, ਤੁਸੀਂ ਇੰਨੀ ਤਬਾਹੀ ਮਚਾਈ ਹੈ ਪੰਜਾਬ ਦੇ ਅੰਦਰ, ਤੇ ਅੱਜ ਲੋਕਾਂ ਨੂੰ ਗੁੱਸਾ। ਮੈਂ ਤੁਹਾਨੂੰ ਕਿਹਾ ਨਾ ਕਿਹਾ ਨਾ ਕਿ ਜ਼ਿਆਦਾ ਜਥੇਦਾਰ ਦੀ ਪਰਸਨਲ ਲੜਾਈ ਨਿਕਲੇ, ਕੋਈ ਪਰਸਨਲ ਲੜਾਈ ਵਾਲਾ ਲੱਗਦਾ ਨਹੀਂ ਕੋਈ ਉਹ। ਫਿਰ ਗੁੱਸਾ ਜਿਹੜਾ ਆਪਣੀ ਦੇਖਣ ਦੇ ਵਿੱਚ ਗੁੱਸਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਆਊਗਾ।
ਇਹ ਇਹ ਮੈਂ ਤਾਂ ਮੈਂ ਇਹ ਵੀ ਤਰਕ ਦੇਖੀ ਹੈ ਕਿ ਇੱਕ ਸੋਸ਼ਲ ਮੀਡੀਆ ਤੇ ਪਾਈ ਸੀ ਕਿਸੇ ਨੇ ਲਿਖ ਕੇ, ਬਹੁਤ ਲੰਮੀ ਚੌੜੀ ਪੋਸਟ ਸੀ, ਉਹਦੇ ਵਿੱਚ ਇਹ ਵੀ ਲਿਖਿਆ ਸੀਗਾ ਕਿ ਜਦੋਂ ਅਕਾਲੀ ਦਲ ਦਾ ਰਾਜ ਸੀ ਤੇ ਨਜਾਇਜ਼ ਪਰਚੇ ਬਹੁਤ ਪਾਏ ਤੇ ਉਸ ਚੀਜ਼ ਦਾ ਬਦਲਾ ਵੀ ਹੋ ਸਕਦਾ।
ਦੇਖੋ, ਕੱਲ ਮੈਂ ਵੀ ਇਹ ਸੁਣ ਰਿਹਾ ਸੀ ਟੀਵੀ ਦੇ ਉੱਪਰ ਕਿ ਇਹਦੇ ਉੱਪਰ ਪਰਚੇ ਪਾਏ ਨੇ, ਪਰ ਪਰਚੇ ਤਾਂ ਉਹਨਾਂ ਨੇ ਸਾਰੇ ਸਿੱਖਾਂ ਤੇ ਪਾਏ ਨੇ ਨਾ ਜੀ। ਪਰਚੇ ਮੇਰੇ ਕੋਲ ਭਾਈ ਜਗਤਾਰ ਸਿੰਘ ਤਾਰੇ ਦਾ ਕੇਸ ਸੀ, ਚੁਰੰਜਾ ਸੌ ਪਚਾਨਵੇਂ ਰੁਪਏ ਖਾਲਿਸਤਾਨ ਬਣਾਉਣ ਲਈ ਪੰਜਾਬ ਚ ਆਏ ਸੀ। ਦੋ ਹਜ਼ਾਰ ਤੇਰਾਂ ਚੌਦਾਂ ਦਾ ਪਰਚਾ ਹੈ ਨਾ ਜੀ ਉਹ।
ਹੂੰ
ਤੇ ਮੁੱਖ ਮੰਤਰੀ ਕੌਣ ਸੀ? ਇਹ ਆਪ ਸੀ, ਜਦੋਂ ਸਿੱਖਾਂ ਨੂੰ ਅੱਤਵਾਦੀ ਬੋਲਦੇ ਸੀ ਇਹ।
ਹੂੰ
ਖਾਲਿਸਤਾਨ ਦੇ ਨਾਂ ਤੇ ਇਹ ਗਾਲਾਂ ਕੱਢਦੇ ਸੀ। ਹੁਣ ਇਹਨਾਂ ਦਾ ਰਿਸ਼ਤੇਦਾਰ ਹੈ, ਉਹ ਪਿੱਛੇ ਜੇ ਖਾਲਿਸਤਾਨੀਆਂ ਦੇ ਨਾਂ ਤੇ ਬੜਾ ਪੁੱਠਾ ਬੋਲਦਾ। ਪਰ ਹਿੰਦੁਸਤਾਨ ਦੀ ਹਕੂਮਤ ਜਿਹੜੀ ਬਹੁ ਗਿਣਤੀ ਹੈ, ਉਹ ਆਪਦੇ ਲੋਕਾਂ ਨੂੰ ਹਿੰਦੂ ਰਾਸ਼ਟਰ ਤੇ ਸ਼ਾਬਾਸ਼ ਦਿੰਦੇ ਨੇ। ਅਜੇ ਤੁਸੀਂ ਕਹਿੰਦੇ ਹੋ ਇਹਨਾਂ ਨੂੰ ਅਕਾਲੀਆਂ ਨੂੰ ਸਰਵਾਈਵ ਕਰਾਓ। ਕਿਹੜੇ ਬੰਦੇ ਬੋਲ ਰਹੇ ਨੇ ਇਹਨਾਂ ਨੂੰ ਸਰਵਾਈਵ ਕਰਾਓ ਪੰਜਾਬ ਦੇ ਅੰਦਰ? ਦੂਜੇ ਮਰ ਚੁੱਕੇ ਨੇ ਸਿੱਖ, ਹੋਰ ਕੋਈ ਲੀਡਰ ਨਹੀਂ ਪੰਜਾਬ ਦੇ ਅੰਦਰ।
ਅੱਜ ਵੀ ਥਾਂ ਥਾਂ ਤੇ ਲੋਕ ਕਹਿ ਰਹੇ ਨੇ, ਮੈਂ ਲਫ਼ਜ਼ ਨਹੀਂ ਕਹਿਣਾ ਚਾਹੁੰਦਾ ਕਿ ਕਿਸੇ ਧਾਰਮਿਕ ਸਥਾਨ ਤੇ ਖਲੋ ਕੇ ਕਿ ਅਕਾਲੀ ਦਲ ਨੂੰ ਦੁਬਾਰਾ ਬਣਾਓ ਤੇ ਇਹਨੂੰ ਸਰਵਾਈਵ ਕਰਾਓ, ਫਿਰ ਤਾਂ ਫਿਰ ਤਾਂ ਲੋੜ ਹੀ ਨਹੀਂ ਜੀ।
ਇਹ ਤਾਂ ਬਾਗੀ, ਇਹ ਤਾਂ ਗੱਲ ਜਥੇਦਾਰ ਸਾਹਿਬ ਨੇ ਵੀ ਬੋਲੀ ਨਾ, ਬਾਗੀ ਤੇ ਦਾਗੀ ਇਕੱਠੇ ਹੋ ਜਾਓ।
ਮੈਂ ਕਿਸੇ ਤੇ ਮੈਂ ਕਿਸੇ ਤੇ ਗੱਲ ਨਹੀਂ ਕਰਦਾ, ਫਿਰ ਤਾਂ ਮੱਸੇ ਰੰਗੜ ਦੀ ਵੀ ਅਰਦਾਸ ਕਰ ਦਿਆਂਗੇ ਆਪਾਂ, ਫਿਰ ਤਾਂ ਸਾਰਿਆਂ ਬਾਰੇ ਕਰਾਂ ਕਰਾਂਗੇ, ਫਿਰ ਤਾਂ ਇੰਦਰਾ ਗਾਂਧੀ ਦੇ ਪਰਿਵਾਰ ਬਾਰੇ ਵੀ ਅਰਦਾਸ ਕਰਾਂਗੇ ਆਪਾਂ ਘਰ 'ਚ ਬਹਿ ਕੇ ਕਿ ਉਹਨਾਂ ਨੂੰ ਸਰਵਾਈਵ ਕਰਾਓ।
ਉਹ ਹੁਣ ਇੱਥੇ ਤਰਕ ਦਿੰਦੇ, ਉਹ ਕਹਿੰਦੇ ਜਿਹੜਾ ਗੁੱਸਾ ਤੁਹਾਨੂੰ ਸੁਖਬੀਰ ਬਾਦਲ ਤੇ ਆਉਂਦਾ, ਇੰਦਰਾ ਗਾਂਧੀ ਦੇ ਪੋਤੇ ਤੇ ਨਹੀਂ ਆਉਂਦਾ, ਉਹ ਵੀ ਤਾਂ ਮੱਥਾ ਟੇਕਣ ਆਉਂਦਾ।
ਮਹਾਰਾਜ ਅੱਗੇ ਵਾਰਸ ਦੀ ਗੱਲ ਛੱਡ ਦਿਓ, ਕਮਲਨਾਥ ਬੈਠਾ ਹੈ, ਫਿਰ ਤਾਂ ਕਮਲਨਾਥ ਨੂੰ ਜਿਤਾਉਣਾ ਪਏਗਾ ਆਉਣ ਵਾਲੇ ਸਮੇਂ ਦੇ ਅੰਦਰ। ਜਦੋਂ ਉਹ ਕੱਲ੍ਹ ਨੂੰ ਆ ਜਾਏਗਾ ਕਿ ਮੈਂ ਮਾਫੀ ਮੰਗਦਾ ਤੇ ਅਸੀਂ ਕਮਲਨਾਥ ਦੀ ਅਰਦਾਸ ਕਰਾਂਗੇ ਕਿ ਕਮਲਨਾਥ ਨੂੰ ਦੁਬਾਰਾ ਇੱਥੇ ਮਿਨਿਸਟਰ ਬਣਾਇਆ ਜਾਵੇ ਪੰਜਾਬ 'ਚੋਂ। ਕੱਲ੍ਹ ਨੂੰ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਆ ਜਾਏਗਾ, ਅਸੀਂ ਉਹਨੂੰ ਫਿਰ ਕਵਾਂਗੇ ਕਿ ਇਹਨੂੰ ਜਿਤਾਓ। ਵਾਰਸ ਦੀ ਗੱਲ ਅਲੱਗਾ ਹੈ। ਵਾਰਸ ਦਾ ਗੁਨਾਹ ਸਿੱਖ ਧਰਮ ਦੇ ਅੰਦਰ ਕਿਸੇ ਵਾਰਸ ਨੂੰ ਜਾਂ ਉਹਦੇ ਵੱਡੇ ਵਡੇਰੇ ਨੇ ਜੇ ਜੁਰਮ ਨਹੀਂ ਕੀਤਾ ਤਾਂ ਸਿੱਖ ਉਹਨੂੰ ਕੁਝ ਨਹੀਂ ਕਹਿੰਦੇ।
ਹੂੰ
ਮੈਂ ਅੱਗੇ ਵੀ ਕਹਿ ਕੇ ਕਿਹਾ, ਟੋਡਰਮਲ ਖੱਤਰੀ ਨੇ ਏਡੀ ਵੱਡਾ ਏਡੀ ਵੱਡੀ ਸੇਵਾ ਕੀਤੀ ਤੇ ਉਹਦੇ ਪੋਤਰੇ ਨੇ ਸਿੱਖਾਂ ਦੇ ਸਿਰ ਲਾਹ ਕੇ ਲਾਹੌਰ ਦੇ ਕਿਲ੍ਹੇ 'ਚ ਭੇਜਦਾ ਹੁੰਦਾ ਸੀ। ਹਾਂ, ਅਸੀਂ ਉਹਦੇ ਪੋਤਰੇ ਨਾਲ ਸਾਡੇ ਮਨ 'ਚ ਜ਼ਰੂਰ ਵੈਰਵਾਦ ਵੈਰ ਹੋਵੇਗਾ, ਪਰ ਅਸੀਂ ਉਹਦੇ ਦਾਦੇ ਨਾਲ ਥੋੜਾ ਮਾੜਾ ਕਰਾਂਗੇ। ਦਾਦੇ ਦੇ ਹਾਂ ਦਾਦੇ ਵਰਗੀ ਸੇਵਾ ਕਿਸੇ ਨੇ ਕੀਤੀ ਨਹੀਂ।
ਉਹ ਤਾਂ ਅੱਜ ਵੀ ਆਹ ਮਹੀਨਾ ਚੱਲ ਰਿਹਾ, ਯਾਦ ਕੀਤਾ ਜਾਣਾ। ਹੂੰ
ਇਹ ਨਹੀਂ ਵਾਰਸ ਤੇ ਨਹੀਂ ਜਾਣਾ, ਇਹਨਾਂ ਦੇ ਵਾਰਸ ਪਤਾ ਨਹੀਂ ਕਿੱਡੇ ਚੰਗੇ ਨਿਕਲਣ ਪੰਜਾਬ ਦੇ ਅੰਦਰ, ਉਹ ਨਹੀਂ ਆਪਾਂ ਗੱਲ ਕਰਦੇ। ਪਰ ਮੌਜੂਦਾ ਜਿਹੜੇ ਹੱਥਾਂ ਨਾਲ ਜ਼ੁਲਮ ਹੋਇਆ ਹੈ ਉਹਨੂੰ ਦੁਬਾਰਾ ਸਰਵਾਈਵ ਕਰਾਉਣਾ ਤਾਂ ਯਾਰ ਕਿਤੇ ਨਾ ਕਿਤੇ ਤਾਂ ਫਿਰ ਰੱਬ ਨੇ ਬਖਸ਼ਣਾ ਕਿਸੇ ਨੂੰ ਵੀ ਨਹੀਂ।
ਤੁਹਾਡਾ ਇਹ ਮੰਨਣਾ ਹੈ ਕਿ ਜਿਹੜੀ ਇਹ ਸਜ਼ਾ ਲੱਗੀ ਹੈ, ਥੋੜੀ ਸਜ਼ਾ ਘੱਟ ਕਰਕੇ ਹੀ ਜੇ ਉਹਦੀਆਂ ਭਾਵਨਾਵਾਂ ਭੜਕੀਆਂ ਜਾਂ ਲੋਕਾਂ ਦੀ ਨਾਰਾਜ਼ਗੀ ਜ਼ਾਹਰ ਹੋ ਰਹੀ ਹੈ ਚੀਜ਼।
ਦੇਖੋ, ਲੋਕਾਂ ਨੇ ਬਹੁਤ ਕੁਝ ਸੋਚਿਆ ਸੀ, ਲੋਕ ਬੋਲਦੇ ਨਹੀਂ।
ਹੂੰ
ਗੁਰੂ ਗ੍ਰੰਥ ਸਾਹਿਬ ਨੂੰ ਚਾਹੇ ਹਿੰਦੂ, ਚਾਹੇ ਮੁਸਲਮਾਨ, ਚਾਹੇ ਸਿੱਖ, ਉਹ ਸਾਰੇ ਹੀ ਮੰਨਦੇ ਨੇ, ਤੇ ਸਾਰਿਆਂ ਦੀ ਨਿਗਾਹ 'ਚ ਦੋਸ਼ੀ ਨੇ। ਤੇ ਯਾਰ ਅਸੀਂ ਕਰਦੇ ਕੀ ਪਏ ਆ? ਮਹਾਰਾਜ ਦੀ ਹਜ਼ੂਰੀ 'ਚ ਇਹ ਕਹਿ ਰਹੇ ਆ ਕਿ ਦੁਬਾਰਾ ਸਰਵਾਈਵ ਹੋਵੇ। ਕਿਉਂ ਸਰਵਾਈਵ ਹੋਣ ਬੰਦੇ?
ਹੂੰ ਜਦੋਂ ਨਾ ਇਹਦੇ 'ਚ ਵਿਰਸਾ ਸਿੰਘ ਵਲਟੋਹਾ ਨੂੰ ਸਜ਼ਾ ਲੱਗੀ ਨਾ, ਉਦੋਂ ਬਾਹਲਿਆਂ ਨੂੰ ਇਹ ਸੀ ਕਿ ਜੇ ਉਹਨੂੰ ਪਾਰਟੀ ਚੋਂ ਕੱਢ ਸਕਦੇ ਆ ਇੱਕ ਜਥੇਦਾਰ ਸਾਹਿਬ ਦੇ ਬੋਲਣ ਤੇ, ਤੇ ਇਹ ਇਹਨੂੰ ਸਜ਼ਾ ਤਾਂ ਉਦੋਂ ਵੱਡੀ ਲਾਉਣਗੇ।
ਹਾਂ,
ਪਰ ਜਦੋਂ ਇਹ ਸਜ਼ਾ ਆਈ, ਉਦੋਂ ਬਾਅਦ ਮੈਂ ਸੋਸ਼ਲ ਮੀਡੀਆ ਨੂੰ, ਮੈਂ ਜ਼ਿਆਦਾ ਫੇਸਬੁੱਕ ਘੱਟ ਚਲਾਉਣਾ, ਪਰ ਮੈਂ ਚੀਜ਼ ਨੂੰ ਵਾਚਿਆ। ਜਥੇਦਾਰ ਦਾਦੂਵਾਲ ਸਾਹਿਬ ਦੀ ਇੰਟਰਵਿਊ ਕੀਤੀ, ਉਹਨੇ ਵੀ ਕਿਹਾ ਮੇਰੇ ਵਿਚਾਰਕ ਮਤਭੇਦ ਨਹੀਂ ਉਹਦੇ ਨਾਲ, ਪਰ ਜਿਹੜੀ ਉਹ ਸਜ਼ਾ ਸੀ ਉਸ ਤੋਂ ਵੱਡੀ ਹੋਣੀ ਚਾਹੀਦੀ ਸੀ, ਉਹ ਤੋਂ ਛੋਟੀ ਦੇ ਦਿੱਤੀ। ਉਸ ਤੋਂ ਬਾਅਦ ਲੋਕਾਂ ਦੇ ਵਿੱਚ ਇਹ ਬਹੁਤ ਵੱਡਾ ਰੌਲਾ ਪਿਆ।
ਦੇਖੋ, ਉਹ ਦੂਜੇ ਜਿਹੜੀ ਪਹਿਲੀ ਸਜ਼ਾ ਲਾਈ ਹੈ ਤਾਂ ਲੋਕਾਂ ਨੂੰ ਇਹ ਲੱਗਿਆ ਸੀ ਕਿ ਬਹੁਤ ਵੱਡੀ ਚੀਜ਼ ਹੋ ਰਹੀ ਹੈ। ਪਰ ਕਈ ਵਾਰ ਕੀ ਹੁੰਦਾ, ਮੈਂ ਇਹਨਾਂ ਬਾਰੇ ਨਹੀਂ ਕਹਿੰਦਾ, ਪਹਿਲੀ ਗੱਲ ਤਾਂ ਮੈਂ ਮਾਫੀ ਮੰਗਦਾ, ਪਰ ਕਈ ਵਾਰ ਮੈਂ ਕਚਹਿਰੀਆਂ 'ਚ ਬਹੁਤ ਵੱਡਾ ਧਿਆਨ ਨਾਲ ਵੇਖਿਆ ਹੋਇਆ ਤੇ ਅਸੀਂ ਕਹਿ ਦਿੰਦੇ ਹੁੰਦੇ ਆ ਕਿ ਯਾਰ ਤੇਰਾ ਤੈਨੂੰ ਤੇਰਾ ਘਰ ਵਸਾਉਣਾ ਹੈ ਤੇ ਅਸੀਂ ਤੈਨੂੰ ਗਾਲਾਂ ਕੱਢਾਂਗੇ ਚਾਰ, ਤੂੰ ਚੁੱਪ ਕਰਕੇ ਬਰਦਾਸ਼ਤ ਕਰ ਲਈ, ਤੇਰਾ ਘਰ ਵਸਾ ਦਿਆਂਗੇ।
ਹੂੰ
ਤੇ ਅਸੀਂ ਉਹ ਕਲਾਇੰਟ ਨੂੰ ਬਹਾ ਕੇ ਬੜਾ ਮਾੜਾ ਚੰਦਰਾ ਬੋਲਦੇ ਆ ਤੇ ਐਂਡ ਤੇ ਉਹਦੇ ਫਾਇਦੇ ਦੀ ਗੱਲ ਹੁੰਦੀ ਹੁੰਦੀ ਹੈ।
ਵਕਾਲਤ 'ਚ ਹੁੰਦਾ ਹੈ ਕੁਛ,
ਇਹ ਵਕਾਲਤ ਦੇ ਵਿੱਚ ਮੈਂ ਵਕਾਲਤ ਦੀ ਗੱਲ ਹੀ ਕਹਿ ਰਿਹਾ, ਅਸੀਂ ਤਕਰੀਬਨ ਆਪਦੇ ਕਲਾਇੰਟ ਨੂੰ ਗਾਲਾਂ ਕੱਢ ਦਿੰਦੇ ਹਾਂ।
ਤੇ ਫਿਰ ਹੋਰ ਵੀ ਨਹੀਂ, ਮਤਲਬ ਜੇ ਮੰਨ ਲਓ ਗੱਲ ਕਿਸੇ ਵੀ ਅਦਾਰੇ ਦੇ ਵਿੱਚ, ਇਹ ਤਾਂ ਖੁਦ ਪੰਚਾਇਤੀ ਤੌਰ ਤੇ ਵੀ ਹੁੰਦਾ ਕਿ ਯਾਰ ਆਪਦੇ ਧੀ ਪੁੱਤ ਨੂੰ ਦੇਣਾ ਤਾਂ
ਮੈਂ ਹੁਣ ਦੂਜੇ ਬੰਨੇ ਨਹੀਂ ਜਾਣਾ ਚਾਹੁੰਦਾ। ਪੰਚਾਇਤੀ ਤੌਰ ਦੇ ਵਿੱਚ ਆਪਦੇ ਧੀ ਪੁੱਤਰ ਨੂੰ ਜਿਹੜਾ ਨੇੜੇ ਹੁੰਦਾ, ਆਪਾਂ ਸਭ ਤੋਂ ਵੱਧ ਗਾਲ ਕੱਢਦੇ ਹਾਂ ਉਸ। ਆਪਾਂ ਨੇ ਕਹਿੰਦਾ ਚੁੱਪ ਕਰਕੇ ਬਹਿ ਜਾ, ਤੂੰ ਬੰਦਾ ਮਾੜਾ ਹੈ, ਅੰਦਰ ਖਾਤੇ ਆਪਾਂ ਨੂੰ ਬਚਾ ਜਾਂਦੇ ਹਾਂ। ਮੈਂ ਹੋਰ ਕਿਸੇ ਬਾਰੇ ਨਹੀਂ, ਮੈਂ ਪੰਚਾਇਤੀ ਗੱਲ ਤੇ ਆਪਦੀ ਅਦਾਲਤ ਦੀ ਗੱਲ ਕਰਦਾ।
ਹੂੰ ਪਰ ਇਹ ਲੋਕ ਨਹੀਂ ਨਾ ਟਲਦੇ, ਲਾ ਕੇ ਦੇਖ ਜਾਂਦੇ ਵੀ ਕਿੱਥੇ ਗੱਲ ਹੋ ਰਹੀ।
ਪਰ ਕਈ ਵਾਰ ਕੀ ਹੁੰਦਾ ਹੈ, ਸੱਚੇ ਪਾਤਸ਼ਾਹ ਜਿਹੜਾ ਮਹਾਰਾਜ ਹੈ ਨਾ, ਉਹਦੇ ਘਰ ਦੇ ਉੱਤੇ ਸਾਰਿਆਂ ਦੇ ਬਰਾਬਰ ਆ।
ਹਾਂ
ਉਹ ਤਾਂ ਉਹਨੇ ਮਸੰਦ ਨਹੀਂ ਛੱਡੇ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਮਾਰੇ ਸੀ।
ਹੂੰ
ਉਹ ਮਸੰਦਾਂ ਦੀ ਬੜੀ ਵੱਡੀ ਉਹ ਪਹਿਲੋਂ ਸੇਵਾ ਹੁੰਦੀ ਸੀ, ਬਾਅਦ ਚ ਵੇੜਾ ਬਹਿ ਗਿਆ।
ਇੱਕ ਚੀਜ਼ ਹੋਰ ਮੰਨ ਲਈ, ਉਹ ਕਹਿੰਦੇ ਕਿ ਉਹਦੇ ਵੱਲੋਂ ਇੰਨੇ ਗੁਨਾਹ ਕਰਨ ਦੇ ਬਾਵਜੂਦ ਉਹਨੂੰ ਤਨਖਾਹ ਲਾਈ ਜਾਂਦੀ ਆ, ਤੇ ਜਿਹੜੇ ਕੱਲ ਵੀ ਜੋ ਕੁਝ ਹੋਇਆ ਜਾਂ ਹੋਰ ਕੁਝ ਵੀ ਹੋਇਆ ਜਾਂ ਜਿਹੜੇ ਪੱਗ ਲਾਈ ਆ, ਉਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਤੇ ਸੱਦ ਲੈਣਾ ਚਾਹੀਦਾ ਸੀ।
ਦੇਖੋ, ਜਿਹੜੀ ਪੱਗ ਲਾਈ ਆ ਉਹ ਬੜੀ ਨਿੰਦਣਯੋਗ ਘਟਨਾ ਹੈ। ਸਿੱਖਾਂ ਦੇ ਵਿੱਚ ਬੜੀਆਂ ਕੁਰਬਾਨੀਆਂ ਹੋਈਆਂ, ਬੜਾ ਤਬਾਹੀ ਉੱਠੀ, ਪਰ ਯਾਰ ਆਹ ਤਾਂ ਨਹੀਂ ਸੀ ਕਰਨਾ ਯਾਰ। ਪੱਗ ਲਾਉਣੀ ਤੁਹਾਨੂੰ ਨਫ਼ਰਤ ਹੈ, ਕਿਹਨੂੰ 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 ਖੁਸ਼ ਕਰਦੇ ਪਏ ਜੀ?
ਪੱਗ ਲਾ ਕੇ ਨਾਲ ਲੈ ਗਿਆ
ਉਹ ਬੰਦੇ ਦੀ ਕੋਈ ਪਰਸਨਲ ਲੜਾਈ ਨਹੀਂ, ਜਿਹਨੂੰ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ, ਉਸੇ ਨੂੰ ਉਹ ਮੰਨਦਾ। ਮੈਂ ਤੁਹਾਨੂੰ ਕਿਹਾ ਨਾ,
ਉਹ ਤਾਂ, ਪਰ ਉਹ ਕਹਿੰਦੇ ਏਜੰਸੀਆਂ ਦੇ ਬੰਦੇ ਆ, ਇਹਨਾਂ ਦੇ ਪਤਾ ਨਹੀਂ ਕਿਹਦੇ ਨਾਲ ਸੰਬੰਧ ਜੁੜੇ ਹੋਏ। ਬਿਕਰਮ ਸਿੰਘ ਮਜੀਠੀਆ ਦੀ ਵੀ ਇਹ ਪ੍ਰੈਸ ਕਾਨਫਰੰਸ ਆਈ, ਹੋਰਨਾਂ ਨੇ ਵੀ ਇਹ ਗੱਲ ਜ਼ਾਹਿਰ ਕੀਤੀ ਹੈ।
ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਣੀ, ਸਾਧ ਨੂੰ ਪ੍ਰਮੋਟ ਕਰਨਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ, ਤਾਂ ਏਜੰਸੀਆਂ ਦਾ ਬੰਦਾ ਕੌਣ ਹੈ? ਸਿੱਖ ਧਰਮ ਨੂੰ ਹਿੰਦੁਸਤਾਨ ਦੇ ਵਿੱਚ ਕੌਣ ਬੰਦਾ ਲਾਈਕ ਨਹੀਂ ਕਰ ਰਿਹਾ? ਕਿਹਦੇ ਕਹਿਣ ਦੇ ਉੱਪਰ ਸਿੱਖ ਧਰਮ ਦੀ ਬੇਅਦਬੀ ਹੋਈ? ਏਜੰਸੀਆਂ ਦੇ ਬੰਦੇ ਕੌਣ ਨੇ? ਏਜੰਸੀਆਂ ਦੇ ਬੰਦੇ ਉਹ ਨੇ ਜਿਹੜੇ ਉੱਤੇ ਮਹਾਰਾਜ ਦੀ ਨਾਂ ਦੀ ਖਾਤਰ ਆਪਦੀਆਂ ਜਾਨਾਂ ਦੇਣ ਨੂੰ ਬੈਠੇ ਨੇ, ਉਹਨਾਂ ਨੂੰ ਏਜੰਸੀਆਂ ਦੇ ਬੰਦੇ ਕਵਾਂਗੇ ਅਸੀਂ। ਜਿਨ੍ਹਾਂ ਨੇ ਘਰ ਘਰ ਛੱਡ ਦਿੱਤੇ ਗਏ, ਜਿਨ੍ਹਾਂ ਦੇ ਪਰਿਵਾਰ ਫੂਕੇ ਗਏ, ਉਹਨਾਂ ਨੂੰ ਅਸੀਂ ਏਜੰਸੀਆਂ ਦੇ ਬੰਦੇ ਕਵਾਂਗੇ। ਹੁਣ ਜਿਨ੍ਹਾਂ ਨੇ ਰਾਜ ਕੀਤਾ, ਜਿਨ੍ਹਾਂ ਦੇ ਇੱਕ ਹੁਕਮ ਦੇ ਉੱਪਰ ਸਿੱਖ ਮਾਰੇ ਗਏ, ਏਜੰਸੀਆਂ ਦਾ ਬੰਦਾ ਦੋਨਾਂ ਚ ਕੌਣ, ਕੰਪੇਅਰ ਕਰੋ ਨਾ ਜੀ। ਅਸੀਂ ਬਿਨਾਂ ਗੱਲ ਤੋਂ ਬੋਲੀ ਜਾ ਰਹੇ ਏਜੰਸੀਆਂ ਦੇ ਬੰਦੇ, ਏਜੰਸੀਆਂ ਦੇ ਬੰਦੇ, ਪਰ ਕਿ ਦੋ ਕੋਠੇ ਨਹੀਂ ਕਿਸੇ ਦੇ ਘਰ ਦੇ, ਉਹ ਏਜੰਸੀਆਂ ਦੇ ਬੰਦੇ ਹੋ ਗਏ ਨੇ।
ਹੂੰ
ਜਿਨ੍ਹਾਂ ਦੇ ਮਹਿਲ ਨਹੀਂ ਖਤਮ ਹੁੰਦੇ ਗਿਣਨ ਲੱਗਿਆਂ, ਉਹ ਸ਼ਹਾਦਤ ਦੇ ਬੰਦੇ ਤੇ ਉਹ ਪੰਜਾਬ ਦੇ ਵਾਰਸ ਬਣ ਚੁੱਕੇ ਨੇ। ਇਹ ਸਾਡੀ ਸੋਚ ਦਾ ਫਰਕ ਪੈ ਚੁੱਕਾ ਹੈ। ਪੰਜਾਬ ਦੇ ਵਾਰਸ ਕੌਣ ਬਣਾਤੇ ਨੇ? ਜਿਨ੍ਹਾਂ ਦੇ ਮਹਿਲ ਨਹੀਂ ਗਿਣੇ ਜਾਂਦੇ, ਹੋਟਲ ਨਹੀਂ ਗਿਣੇ ਜਾਂਦੇ, ਤੇ ਜਿਹਦੇ ਕੋਲ ਦੋ ਕੋਠੇ ਨੇ ਉੱਤੇ ਘਾਹ ਉੱਗਿਆ ਹੋਇਆ, ਉਹਨੂੰ ਅਸੀਂ ਕਹਿ ਦੇਣਾ ਏਜੰਸੀਆਂ ਦਾ ਬੰਦਾ। ਯਾਰ, ਸਾਡੀ ਸੋਚ ਦਾ ਫਰਕ ਪੈ ਚੁੱਕਾ ਹੈ। ਉਹਨਾਂ ਬੰਦਿਆਂ ਨੂੰ ਏਜੰਸੀਆਂ ਦੇ ਬੰਦੇ ਨਾ ਕਹੋ ਜਿਨ੍ਹਾਂ ਦੇ ਪਰਿਵਾਰ ਖਤਮ ਹੋ ਚੁੱਕੇ ਨੇ, ਜਿਹੜੇ ਲੜਦੇ ਮਰ ਚੁੱਕੇ ਨੇ ਇੱਥੇ। ਉਹ ਏਜੰਸੀਆਂ ਦੇ ਬੰਦੇ ਨਹੀਂ ਹੁੰਦੇ ਹੁੰਦੇ।
ਹੂੰ
ਏਜੰਸੀਆਂ ਦੇ ਬੰਦੇ ਉਹ ਹੁੰਦੇ ਨੇ ਜਿਹੜੇ ਰਾਜ ਕਰਦੇ ਨੇ।
ਹੂੰ
ਸੋ ਇੱਕ ਪੱਗ ਲਾਹੁਣੀ,
ਉਹਦੇ ਤੇ ਪਰਚਾ ਕਰਨਗੇ ਜਿਹੜੀਆਂ ਧਾਰਾਵਾਂ ਬੰਦ ਜਿਹਨੇ ਪੱਗ ਲਾਹ ਕੇ ਲੈ ਕੇ।
ਦੇਖੋ ਕਿਹਦੇ ਤੇ ਦੇਖੋ ਬਣਦੀ ਹੈ, ਉਹਦੀ ਪੱਗ ਲਾਹੀ ਹੈ, ਜੇ ਪੱਗ ਲਾਹੀ ਹੈ, ਉਹਦੀ ਬੇਅਦਬੀ ਕੀਤੀ ਹੈ, ਤਾਂ ਉਹਦੇ ਉਲਟ ਜੋ ਵੀ ਕਾਰਵਾਈ ਉਹਦੇ ਉਲਟ ਵੀ ਹੋਣੀ ਚਾਹੀਦੀ ਹੈ। ਜਦੋਂ ਬੰਦਾ ਐਪਰੀਹੈਂਡ ਕਰ ਲਿਆ, ਵੀਡੀਓ ਦੇ ਵਿੱਚ ਬੰਦਾ ਫੜਿਆ ਗਿਆ, ਉਹਦੀ ਪੱਗ ਲਾਹੁਣ ਦਾ ਕੀ ਸਵਾਲ ਪੈਦਾ ਹੁੰਦਾ?
ਹੂੰ ਹੂੰ ਇਹ ਤਾਂ ਇਹ ਤਾਂ ਘੇਰੇ 'ਚ ਸੀ ਉਦੋਂ ਪੁਲਿਸ ਵੀ, ਮਤਲਬ ਕਿ ਅਰੈਸਟ ਕੀਤੀ ਬੈਠੀ,
ਉਹਨੂੰ ਜਾਣ ਕੇ ਉਹਨੂੰ ਖੁਸ਼ ਕਰਨਾ ਕਿਸੇ ਪਾਰਟੀ ਨੂੰ। ਜਾਂ ਤਾਂ ਹੁੰਦਾ ਨਾ ਬੰਦਾ ਫੜਿਆ, ਉਹ ਪੱਗ ਡਿੱਗ ਪਈ, ਪੱਗ ਪੱਗ ਬੰਨੀ ਹੁੰਦੀ, ਉਹ ਲੜ ਰਿਹਾ ਹੈ, ਪਿੱਛੇ ਪੱਗ ਲਾਤੀ ਆ ਕੇ।
ਪਿੱਛੋਂ ਆ ਕੇ ਲਈ ਹੈ ਪੂਰੀ, ਐ ਜਿਵੇਂ ਕਿਸੇ ਚੀਜ਼ ਤੋਂ ਆਪਾਂ ਪਤਾ ਵੀ ਆ ਸਾਡੀ ਚੀਜ਼ ਦੇ ਦੇ, ਏਦਾਂ ਲਾਈ ਗਈ ਆ।
ਹਾਂ, ਖੁਸ਼ ਕਿਹਨੂੰ ਕੀਤਾ ਉਹਨੇ, ਕਿਉਂ ਕਰ ਰਹੇ ਨੇ? ਪਹਿਲਾਂ ਵੀ ਐਵੇਂ ਹੋਇਆ।
ਇਹ ਇਹ ਕੱਲ ਨੂੰ ਕਿਤੇ ਤਰਕ ਇਹ ਨਾ ਜਿਓ, ਕਹਿੰਦੇ ਪੱਗ ਦੇ ਲਾਇਕ ਬੰਦਾ ਨਹੀਂ ਜਿਹੜਾ ਦਰਬਾਰ ਸਾਹਿਬ ਆ ਕੇ ਗੋਲੀ ਚਲਾ ਰਿਹਾ।
ਸਰ, ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਕਿ ਹਰਿਮੰਦਰ ਸਾਹਿਬ ਦੇ ਅੰਦਰ ਇੱਕ ਬੰਦੇ ਨੇ ਬੀੜੀ ਪੀਤੀ ਤੇ ਨਿਹੰਗ ਸਿੰਘ ਨੇ ਸਿਰ ਲਾਤਾ ਹੁੰਦਾ। ਬਾਬਾ ਗੁਰਬਖਸ਼ ਸਿੰਘ ਨੇ ਅਬਦਾਲੀਆਂ ਨੇ ਹਮਲਾ ਕੀਤਾ ਤੇ ਬਾਬਾ ਗੁਰਬਖਸ਼ ਸਿੰਘ ਨੇ ਹਰਿਮੰਦਰ ਸਾਹਿਬ ਦੇ ਵਿੱਚੋਂ ਬਰਾਤ ਲਿਜਾ ਕੇ ਉੱਥੇ ਕਤਲੋਗਾਰਤ ਹੋਈ। ਹਰਿਮੰਦਰ ਸਾਹਿਬ 'ਚ ਕਿੰਨੇ ਹਮਲੇ ਹੋਏ ਨੇ, ਕਿੰਨੀ ਵਾਰ ਗੋਲੀਆਂ ਚੱਲੀਆਂ ਨੇ ਤੇ ਕਿਉਂ ਚੱਲੀਆਂ ਨੇ? ਉਹ ਹਰਿਮੰਦਰ ਸਾਹਿਬ ਦੀ ਸ਼ਾਨ ਨੂੰ, ਗੁਰੂ ਗ੍ਰੰਥ ਸਾਹਿਬ ਦੀ ਸ਼ਾਨ ਨੂੰ ਬਰਕਰਾਰ ਰੱਖਣ ਲਈ। ਹੋਰ ਗੋਲੀ ਨਹੀਂ ਚੱਲਦੀ ਹੁੰਦੀ। ਮੈਂ ਇਹ ਨਹੀਂ ਕਹਿ ਰਿਹਾ ਕਿ ਗੋਲੀ ਮਾਰੋ ਜਾ ਕੇ, ਪਰ ਮੈਂ ਜਿਹੜੀ ਗੋਲੀ ਚੱਲੀ ਦੇ ਇਸ਼ੂ ਤੇ ਦੱਸ ਰਿਹਾ ਮੈਂ ਤੁਹਾਨੂੰ। ਇਹ ਗੁੱਸਾ ਕਾਹਦਾ ਹੈ? ਮੈਂ ਥੋੜਾ ਕਿਹਾ ਕਿ ਗੋਲੀ ਚੱਲਣੀ ਚਾਹੀਦੀ, ਪਰ ਮੈਂ ਕਹਿ ਰਿਹਾ ਗੁੱਸਾ ਕਾਹਦਾ ਹੈ, ਲੋਕਾਂ 'ਚ ਗੁੱਸਾ ਕਿਉਂ ਹੈ? ਅਸੀਂ ਫੇਰ ਸਰਵਾਈਵ ਕਰਨ ਦੀ ਅਰਦਾਸ ਕਰਦੇ ਪਏ ਹਾਂ ਯਾਰ। ਫਿਰ ਮਸੰਦਾਂ ਦੀ ਅਰਦਾਸ ਵੀ ਕਰਾਂਗੇ ਅਸੀਂ, ਫਿਰ ਮੈਂ ਤੁਹਾਨੂੰ ਕਿਹਾ ਕਮਲਨਾਥ ਦੀ ਵੀ ਕਰਾਂਗੇ, ਜਗਦੀਸ਼ ਟਾਈਟਲਰ ਦੀ ਵੀ ਕਰਾਂਗੇ। ਇਹ ਨਹੀਂ ਹੁੰਦਾ ਹੁੰਦਾ ਜਿਨ੍ਹਾਂ ਨੇ ਗਲਤ ਕੰਮ ਕੀਤਾ, ਜਿਨ੍ਹਾਂ ਨੇ ਇੰਨਾ ਮਾੜਾ ਕੀਤਾ, ਕਤਲੋਗਾਰਤ ਪੰਜਾਬ 'ਚ ਕੀਤੀ ਹੈ, ਉਹ ਸਰਵਾਈਵ ਕੀ, ਉਹ ਤਾਂ ਖਤਮ ਪੰਜਾਬ ਦੇ ਵਿੱਚੋਂ, ਸਿਆਸਤ ਦੇ ਵਿੱਚੋਂ ਤਹਿਸ ਨਹਿਸ ਹੋਣੇ ਚਾਹੀਦੇ ਨੇ।
ਜਦੋਂ ਇਹ ਘਟਨਾਕ੍ਰਮ ਵਾਪਰਿਆ ਨਾ, ਉਦੋਂ ਸੋਸ਼ਲ ਮੀਡੀਆ ਤੇ ਇਹ ਵੀ ਪੋਸਟਾਂ ਪਈਆਂ ਕਿ ਜਥੇਦਾਰ ਹਰਪ੍ਰੀਤ ਸਿੰਘ ਨੂੰ ਕੱਲਾ ਹਰਪ੍ਰੀਤ ਹੀ ਲਿਖਿਆ, ਹਰਪ੍ਰੀਤ ਦੀ ਕਰਤੂਤ ਕਰਕੇ ਇਹ ਸਾਰਾ ਕੁਝ ਹੋਇਆ ਸੀ, ਅੱਜ ਬੰਦਾ ਮਾਰਿਆ ਜਾਣਾ ਸੀ। ਇਹ ਅਕਾਲੀ ਦਲ ਦੇ ਬੰਦੇ।
ਨਹੀਂ, ਇਹ ਨਹੀਂ ਆਪਾਂ ਕਹਿ ਸਕਦੇ। ਦੇਖੋ ਦੇਖੋ ਜਿਹੜਾ ਉੱਤੇ ਫੈਸਲਾ ਹੋਇਆ, ਲਫ਼ਜ਼ ਬੋਲੇ ਗਏ ਨੇ, ਉਹ ਤਾਂ ਲੋਕਾਂ ਨੂੰ ਬੜੇ ਵਧੀਆ ਲੱਗੇ ਨੇ। ਲੋਕਾਂ ਨੂੰ ਜਿਵੇਂ ਕ੍ਰਾਸ ਐਗਜ਼ਾਮੀਨੇਸ਼ਨ ਹੋਇਆ ਤਾਂ ਬਹੁਤ ਵਧੀਆ ਲੱਗਿਆ, ਉਹ ਨਹੀਂ ਮਾੜਾ ਲੱਗਿਆ।
ਹੂੰ
ਜਿਹੜਾ ਫਕਰੇ ਕੌਮ ਦਾ ਵਾਪਸ ਲਿਆ ਉਹ ਬਹੁਤ ਵਧੀਆ ਲੱਗਿਆ, ਉਹ ਮਾੜਾ ਨਹੀਂ ਲੱਗਿਆ। ਜਿਵੇਂ ਹੋਰ ਇਹਨਾਂ ਦੇ ਅਕਾਲੀ ਇਧਰ ਆਸੇ-ਪਾਸੇ ਭੱਜਦੇ ਸੀ, ਉਹਨਾਂ ਦੀ ਕੁੱਤੇ ਖਾਣੀ ਜਿੰਨੀ ਹੋਈ ਉਹ ਚਾਹੀਦੀ ਸੀ। ਪਰ ਲੋਕਾਂ ਨੂੰ ਕਿਤੇ ਨਾ ਕਿਤੇ ਮਨ 'ਚ ਇਹ ਹੈ ਕਿ ਇਹ ਬੰਦਿਆਂ ਨੂੰ ਸਿਆਸਤ 'ਚੋਂ ਬਾਹਰ ਕੱਢ ਦੇਣਾ ਚਾਹੀਦਾ ਸਾਰੇ ਬੰਦਿਆਂ ਨੂੰ।
ਸਿਆਸੀ ਸਜ਼ਾ ਨਹੀਂ ਜਿਹੜੀ ਮਿਲੀ।
ਇਹਨਾਂ ਨੂੰ ਲੋਕਾਂ ਦੇ ਮਨ 'ਚ ਇੱਕੋ ਕਿ ਇਹਨਾਂ ਨੂੰ ਸਿਆਸਤ ਦੇ ਵਿੱਚੋਂ ਖਤਮ ਕਰ ਦੇਣਾ ਚਾਹੀਦਾ ਸੀ, ਕਿਉਂਕਿ ਜੇ ਪੰਜਾਬ ਦੀ ਸਿਆਸਤ ਕਰਨਗੇ ਤੇ ਅੱਜ ਦੇਖੋ ਸਿਆਸਤ ਦੇ ਪਿੱਛੇ ਇਹਨਾਂ ਨੇ ਆਪਦੇ ਗੁਰੂ ਘਰ ਤੇ ਹਮਲੇ ਕਰਾਏ।
ਹੂੰ
ਅੱਜ ਸਿਆਸਤ ਤੋਂ ਵੀਕ ਹੋ ਗਏ ਤਾਂ ਇਹ ਗੋਡੇ ਪਰਨੇ ਆ ਗਏ, ਤੇ ਕੱਲ ਨੂੰ ਬਾਈ ਚਾਂਸ ਅਸੀਂ ਫੇਰ ਜਿਤਾ ਦਈਏ ਤਾਂ ਇਹ ਤਾਂ ਸਾਨੂੰ ਇੱਕ ਇੱਕ ਸਾਈਡ ਤੋਂ ਲੈ ਕੇ ਗੋਲੀਆਂ ਮਾਰ ਦੇਣਗੇ।
ਜੀ।
ਇਹਨਾਂ ਦਾ ਕੋਈ ਧਰਮ ਨਹੀਂ, ਕੋਈ ਦੀਨ ਨਹੀਂ, ਕੋਈ ਈਮਾਨ ਨਹੀਂ ਇਹਨਾਂ ਦਾ।
ਹੂੰ
ਇਹਦਾ ਸਿਰਫ ਸਿਆਸਤ ਤੇ ਕੁਰਸੀ ਲਈ ਕਰ ਰਹੇ ਨੇ। ਇਹਨਾਂ ਬੰਦਿਆਂ ਲਈ ਅਰਦਾਸ ਨਾ ਕਰੋ, ਅਰਦਾਸ ਕਰਨੀ ਤਾਂ ਉਹਨਾਂ ਲਈ ਕਰੋ ਜਿਨ੍ਹਾਂ ਨੇ ਘਰ ਘਾਟ ਨਹੀਂ ਰਹੇ, ਜਿਹੜੇ ਪਿਛਲੇ ਚਾਲੀ ਸਾਲ ਤੋਂ ਪੰਜਾਬ ਲਈ ਲੜਦੇ ਰਹੇ ਨੇ, ਉਹਨਾਂ ਦੀ ਅਰਦਾਸ ਕਰਿਆ ਕਰੋ।
ਜੀ
ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਨਾ ਤੁਸੀਂ ਤੇ ਨਾ ਮੈਂ ਤੇ ਨਾ ਕੋਈ ਜਥੇਦਾਰ, ਬਰਾਬਰ ਨੇ ਸਾਰੇ। ਉਹਨਾਂ ਨੇ ਜਿਹਦੇ ਜਿਹੜਾ ਜਿਹੜਾ ਜਿਹੋ ਜਿਹਾ ਜਿਹੜਾ ਕਰਮ ਕਰੇਗਾ ਉਹਨੂੰ ਤਾਂ ਉਹਨਾਂ ਨੇ ਸਜ਼ਾ ਦੇਣੀ ਹੀ ਦੇਣੀ, ਉਹ ਬਚਣਾ ਨਹੀਂ ਕੋਈ ਵੀ।
ਜੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਖਹਿਰਾ ਸਾਹਿਬ।
ਸਤਿ ਸ਼੍ਰੀ ਅਕਾਲ।
ਇਹ ਜਿਹੜੀ ਵੀਡੀਓ ਅਸੀਂ ਕਰ ਰਹੇ ਹਾਂ, ਅਸਲ ਵਿੱਚ ਜੋ ਚਰਚਾ ਚੱਲ ਰਹੀ ਸੀ ਉਹ ਚਰਚਾ ਨੂੰ ਮੱਦੇਨਜ਼ਰ ਰੱਖਦੇ ਹੋਏ ਗੱਲਾਂ ਹੋਈਆਂ ਨੇ। ਇਹ ਕਿਸੇ ਦੇ ਖਿਲਾਫ ਨਹੀਂ ਹੈਗੀਆਂ ਜੇ ਕੋਈ ਕਹੇ ਕਿ ਸਾਡੇ ਖਿਲਾਫ ਇਹ ਗੱਲ ਕੀਤੀ ਹੈ। ਅਸਲ ਵਿੱਚ ਜਿਹੜੀ ਲੋਕ ਚਰਚਾ ਚੱਲ ਰਹੀ ਆ ਉਹਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿੱਥੇ ਗਲਤੀ ਰਹੀ ਜਾਂ ਇਹ ਆਉਣ ਵਾਲੇ ਸਟੈਪ ਕਿਉਂ ਪੱਟਣੇ ਪੈ ਰਹੇ ਨੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।